ਭਗਵੰਤ ਮਾਨ ਸਾਹਿਬ ਆਏ ਆ, ਹੈਲੀਕਾਪਟਰਾਂ ਦਾ ਦੇ ਗਏ ਆ, ਹੈਲੀਕਾਪਟਰ ਦੇ ਨਾਲ ਕਿਤੇ ਪਾਣੀ ਰੋਕ ਲੈਣਗੇ? ਜਿੱਦਣ ਜੱਟ ਦੀ ਪਰਾਲੀ ਨੂੰ ਅੱਗ ਲੱਗਦੀ ਆ ਤੇ ਉਦਣ ਰਡਾਰ ਤੇ ਕਿੱਥੋਂ ਵੀ ਚੰਡੀਗੜ੍ਹੋਂ ਬੰਦੇ ਆ ਜਾਂਦੇ ਆ, ਦਿੱਲੀੋਂ ਬੰਦੇ ਆ ਜਾਂਦੇ ਆ ਵੀ ਤੂੰ ਅੱਗ ਲਾਈ ਆ, ਉਹ ਤੇ ਉਦੋਂ ਪਰਚਾ ਕੀਤਾ ਜਾਂਦਾ ਵਾ। ਤੇ ਹੁਣ ਤੇ ਚਲੋ ਸਰਕਾਰਾਂ ਦਾ ਇਹ ਵੀ ਬਹੁਤ ਵਧੀਆ ਕੰਮ ਹੋ ਗਿਆ, ਸੌਖੇ ਹੋ ਗਈ ਸਰਕਾਰ ਵੀ ਸਾਰੀ ਸੌਖੀ ਹੋ ਗਈ ਆ ਵੀ ਜਿਹੜੀ ਫਸਲ ਵੱਢ ਕੇ ਜੱਟ ਨੇ ਅੱਗ ਲਾਉਣੀ ਸੀ ਉਹ ਫਸਲ ਹੀ ਮੁਕਾਤੀ ਇਹਨਾਂ ਨੇ। ਉਹ ਦਾਣੇ ਦੀ ਆਸ ਨਹੀਂ ਉਹਨੂੰ ਤੇ ਅੱਗ ਤੇ ਬਹੁਤ ਦੂਰ ਦੀ ਗੱਲ ਆ। ਤੇ ਵੇਖੋ ਅੱਗ ਸਾਨੂੰ ਵਿਖ ਜਾਂਦੀ ਆ, ਅੱਜ ਅੱਗ ਤੋਂ ਜ਼ਿਆਦੀ ਲਪਟ ਪਾਣੀ ਦੀ ਕਿਤੇ ਦੂਰ ਤੱਕ ਵਿਖੰਦੀ ਆ ਆਪਾਂ ਨੂੰ। ਅੱਜ ਸਰਕਾਰ ਨੂੰ ਰਡਾਰ ਨਹੀਂ ਵਿਖਦੀ। ਅਜੇ ਵੀ 2 ਮਹੀਨੇ ਲੱਗ ਜਾਣੇ ਆ ਇਹਨਾਂ ਨੂੰ ਪਾਣੀ ਉਤਰਨ ਤੋਂ ਬਾਅਦ।
ਮਤਲਬ ਇਹ ਨਹੀਂ ਪਤਾ ਵੀ ਖਰਾਬਾ ਤਾਂ ਮਤਲਬ ਪਿਛਲੀ ਵਾਰੀ ਦਾ ਵੀ ਨਹੀਂ ਮਿਲਿਆ।
ਕਣਕਾਂ ਬੀਜਣ ਦੀ ਕੋਈ ਆਸ ਨਹੀਂ ਐਤਕੀਂ। ਖਰਾਬਾ ਵੀਰ ਜੀ ਵੇਖੋ 6500 ਰੁਪਈਆ ਕਿੱਲਾ। ਕਈਆਂ ਨੇ ਆਪਦੀ ਜ਼ਮੀਨ ਮੰਨ ਲਓ ਉੱਥੇ 2 ਕਿੱਲੇ ਆ, ਇੱਥੇ ਉਹਨਾਂ ਨੇ 10-10 15-15 ਕਿੱਲੇ ਠੇਕੇ ਤੇ ਲਈ ਹੋਈ ਆ। 25,000 ਨੂੰ ਲਾ ਲਓ ਤੁਸੀਂ, ਘੱਟ ਤੋਂ ਘੱਟ 25,000 ਨੂੰ। ਵੈਸੇ ਅੱਜ ਤੁਹਾਨੂੰ ਪਤਾ ਠੇਕਾ 75,000 ਨੂੰ ਟੱਪ ਗਿਆ। ਤੇ ਜਿੰਨੇ ਮੰਨ ਲਓ ਕਿ 20 ਕਿੱਲੇ ਇੱਥੇ ਠੇਕੇ ਤੇ ਲੈ ਲਏ ਤੇ 5 ਲੱਖ ਦਾ ਉਹਨੇ ਠੇਕਾ ਭਰਿਆ, ਉਹਨੂੰ 5 ਕਿੱਲਿਆਂ ਦਾ ਖਰਾਬਾ ਮਿਲਿਆ 6500 ਦੇ ਹਿਸਾਬ ਨਾਲ 35,000। 5 ਲੱਖ ਉਹਨੇ ਠੇਕਾ ਭਰਿਆ ਤੇ 35,000 ਰੁਪਈਆ ਉਹਨੂੰ ਖਰਾਬਾ ਮਿਲਦਿਆ। ਉਹ ਕਿੱਥੋਂ ਸਰਵਾਈਵ ਕਰੂਗਾ, ਕਿੱਥੋਂ ਆਪਦੇ ਜਵਾਕ ਪਾਲੂਗਾ? ਪੰਜਾਬ ਨੂੰ ਪਾਣੀ ਤੇ ਵੀਰ ਜੀ ਹੜ੍ਹਾਂ ਦਾ ਮਿਲਿਆ ਵਾ, ਜਦੋਂ ਮਿਲਿਆ ਵਾ। ਆਪਦਾ ਪਾਣੀ ਤੇ ਅਸੀਂ ਸਰਕਾਰਾਂ ਨੇ ਸੰਧੀਆਂ ਕਰ ਕਰਕੇ ਉਹਨਾਂ ਨਾਲ ਐਗਰੀਮੈਂਟ ਕਰ ਕਰਕੇ ਉਹਨਾਂ ਨੂੰ ਦੇਤਾ ਪਾਣੀ। ਇੱਥੋਂ ਆਪਦੀ ਫਸਲ ਨੂੰ ਪਾਣੀ ਲਾਊਗਾ ਦਰਿਆ ਦੇ ਵਿੱਚੋਂ ਤੇ ਜੇ ਪਤਾ ਲੱਗ ਜੇ ਉਸੇ ਵੇਲੇ ਉੱਤੇ ਪਰਚਾ ਹੋਊਗਾ ਵੀ ਦਰਿਆ ਦੇ ਵਿੱਚੋਂ ਤੁਸੀਂ ਪਾਣੀ ਨਹੀਂ ਲਾ ਸਕਦੇ।
ਅੱਛਾ,
ਹੁਣ ਦਰਿਆ ਮਾਲਕੀਆਂ ਪੈਲੀਆਂ ਦੇ ਵਿੱਚ ਵਗ ਰਿਹਾ ਵਾ ਤੇ ਇਹ ਕਿਉਂ ਨਹੀਂ ਸਰਕਾਰ ਕਹਿੰਦੀ ਵੀ ਤੁਹਾਡੀਆਂ ਪੈਲੀਆਂ ਦੇ ਨਾ ਰੇਤ ਨਹੀਂ।
ਤੇ ਮਤਲਬ ਤੁਸੀਂ ਰੇਤਾ ਵੀ ਨਹੀਂ ਚੱਕ ਸਕਦੇ ਜਿਹੜਾ ਹੁਣ ਆਊਗਾ।
ਤੁਸੀਂ ਹਿਸਾਬ ਲਾ ਲਓ ਵੀ ਇੰਨੀ ਰੇਤ ਪਈ ਹੈ, 5-5 ਫੁੱਟ ਰੇਤ ਪਈ ਸੀ ਪਿਛਲੀ ਵਾਰ। ਕੀ ਕੀਤਾ ਕਿਸਾਨਾਂ ਨੇ? ਆਪਦੀ ਪੈਲੀ ਦੇ ਵਿੱਚ ਵੱਡੇ ਵੱਡੇ ਰੈਂਪ ਬਣਾਤੇ ਆ ਵੀ ਰੇਤ ਚੁੱਕ ਨਹੀਂ ਸਕਦੇ, ਪਰਚਾ ਹੋ ਜਾਊਗਾ। ਉਹ ਰੈਂਪ ਉਹਨਾਂ ਨੇ ਆਪਦੀ ਪੈਲੀ ਦੇ ਵਿੱਚ ਬਣਾ ਕੇ ਤੇ ਫਿਰ ਕਣਕ ਬੀਜੀ ਆ। ਜਿੱਥੇ ਆਮ ਬੰਦਾ ਮਰੂਗਾ ਨਾ ਉੱਥੇ ਸਰਕਾਰ ਨਹੀਂ ਪਹੁੰਚਦੀ।
ਹਾਂ,
ਸਿਰਫ ਜਦੋਂ ਵੋਟ ਆਉਣੀ ਆ, ਸਿਰਫ ਇਹ ਬਾਪੂ ਜੀ ਦੇ ਗੋਡੇ ਉਦੋਂ ਪਤਾ ਲੱਗਣੇ ਆ ਵੀ ਬਾਪੂ ਜੀ ਦੇ ਗੋਡੇ ਪੈਰੀ ਹੱਥ ਲਾ ਕੇ ਵੋਟ ਲੈਣੀ ਆ। ਤੇ ਮਾਵਾਂ ਦੀਆਂ ਆ ਮਾਤਾ ਤੂੰ ਮੇਰੀ ਮਾਤਾ ਵਾ, ਤੂੰ ਮੈਨੂੰ ਵੋਟ ਪਾ ਦੇ ਉਦੋਂ। ਇੱਕ ਪਾਰਟੀ ਨਹੀਂ, ਇੱਕ ਪਾਰਟੀ ਨਹੀਂ, ਹਰੇਕ ਪਾਰਟੀ, ਹਰੇਕ ਪਾਰਟੀ।
ਜਾਂ ਹਜ਼ਾਰ ਵਾਲਾ ਹਾਂ ਹਾਂ, ਹਰੇਕ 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 ਦਾ
ਮੈਂ ਕਿਸੇ ਦੇ ਵਿਰੋਧ 'ਚ ਨਹੀਂ ਆ ਕਿਉਂਕਿ ਮੈਂ ਜਦੋਂ ਦੀ ਹੋਸ਼ ਸੰਭਾਲੀ ਆ ਸਾਡੀ ਬਾਂਹ ਨਹੀਂ ਫੜੀ ਕਿਸੇ ਨੇ ਵੀ।
ਹਰੇਕ ਦਾ ਇਹ ਹਾਲ ਆ।
ਮੈਂ ਅੱਜ ਆਪਦੀ 2-2.5 ਕਰੋੜ ਦੀ ਕੋਠੀ 'ਚ ਬਹਿ ਕੇ 52 ਇੰਚ, 60 ਇੰਚ, 72 ਇੰਚ ਦੀ LCD ਤੇ ਵੇਖਣ ਦਿਆਂ ਹਾਂ ਵੀ ਪਾਣੀ ਆਉਂਦਿਆ, ਮੈਂ ਉਹ ਚੀਜ਼ ਫੀਲ ਨਹੀਂ ਕਰ ਸਕਦਾ। ਮੇਰੀ ਇੱਥੇ 10 ਕਿੱਲੇ ਜ਼ਮੀਨ ਆ, ਮੈਂ ਉਹਨੂੰ ਰੋਜ਼ ਆਉਣਾ ਪਾਣੀ ਲਾਉਣ। ਇੱਕ ਦਿਨ ਮੈਂ ਘਰੇ ਗਿਆ, ਰਾਤ ਪਈ, ਸਵੇਰੇ ਮੈਂ ਆ ਕੇ ਵੇਖਿਆ ਤੇ ਪਾਣੀ ਪਾਣੀ, ਫਸਲ ਮੇਰੀ ਵਿਖਣ ਨਹੀਂ ਦੀ। ਉਹ ਜੱਟ ਦੇ ਦਿਲ ਤੇ ਹੱਥ ਰੱਖ ਕੇ ਵੇਖੋ, ਉਹ ਜੱਟ ਦੇ ਅੰਦਰ ਵੜ ਕੇ ਨਹੀਂ ਕੋਈ ਵੇਂਦਾ।
ਪਾਣੀ ਲੈਣਾ ਹੁੰਦਾ ਉਹ ਤਾਂ ਰਾਜਸਥਾਨ ਹਰਿਆਣਾ ਕਹਿੰਦਾ ਵੀ ਪੰਜਾਬ ਸਾਡਾ ਭਰਾ ਭਰਾ, ਤੇ ਹੁਣ ਫਿਰ ਭਰਾ ਨਾਲ ਖੜਦੇ ਨਹੀਂ।
ਇਹ ਤੇ ਵੀਰ ਜੀ ਸਭ ਕਹਿਣ ਦੀਆਂ ਗੱਲਾਂ ਹੁੰਦੀਆਂ ਵੀ ਵੱਡਾ ਭਰਾ ਪੰਜਾਬ ਸਾਡਾ, ਸਾਡੀ ਬਾਂਹ ਫੜੀ ਆ, ਤੇ ਜਦੋਂ ਪੰਜਾਬ ਨੂੰ ਲੋੜ ਆ ਉਦੋਂ ਕਹਿੰਦੇ ਆ ਵੀ ਦਰ ਬੰਦ ਕਰ ਦਿਓ, ਸਾਨੂੰ ਜਿੰਨਾ ਚਾਹੀਦਾ ਓਨਾ ਮਿਲ ਗਿਆ।
ਹਾਂ ਹਾਂ ਹਾਂ,
ਇਹ ਜੇ ਤੇ ਭਰਾ ਭਰਾ ਨੂੰ ਭਰਾ ਦਾ ਪਤਾ ਹੁੰਦਾ ਵੀ ਅੱਜ ਉਹ ਤੰਗੀ 'ਚ ਆ, ਮੈਂ ਉਹਦੀ ਬਾਂਹ ਫੜਨੀ। ਇਹ ਥੋੜੀ ਗੱਲ ਆ ਵੀ ਅੱਜ ਸਾਨੂੰ ਤੰਗੀ ਆ ਤੇ ਉਹ ਕਹਿਣਾ ਅਸੀਂ ਦਰ ਬੰਦ ਕਰ ਦਈਏ, ਸਾਨੂੰ 60,000 ਚਾਹੀਦਾ, ਸਾਨੂੰ ਮਿਲ ਗਿਆ ਬਸ।
ਹੂੰ, ਭਰਾ ਫਿਰ ਬਗਾਨਾ ਕਰਤਾ ਅੱਜ।
ਵੀਰ ਜੀ ਇਹ ਤੇ ਬਗਾਨੇ ਭਰਾਵਾਂ ਵਾਲੀ ਗੱਲ ਹੋ ਗਈ ਆ। ਜੇ ਸਕੇ ਹੋਣ ਤੇ ਸਕੇ ਨੂੰ ਸਕੇ ਦਾ ਦੁੱਖ ਹੁੰਦਾ। ਮੈਨੂੰ ਪਤਾ ਮੇਰਾ ਸਕਾ ਭਰਾ ਹੋਵੇ ਤੇ ਉਹਨੂੰ ਕੋਈ ਦੁੱਖ ਆ ਤੇ ਮੈਂ ਭੱਜ ਕੇ ਉਹਦੀ ਬਾਂਹ ਫੜਨੀ ਆ। ਇਹ ਤੇ ਬਗਾਨਿਆਂ ਨਾਲੋਂ ਵੀ ਵੱਧ ਕਰ ਗਏ ਆ।
ਆਪਾਂ ਨਿੱਤ ਨਿਊਜ਼ ਵੇਖਦੇ ਆ ਰੋਜ਼ਾਨਾ ਵੀ ਕਿਸਾਨ ਆਤਮ ਹੱਤਿਆ ਕਿਉਂ ਕਰ ਰਿਹਾ, ਇਹੋ ਜਿਹੀਆਂ ਚੀਜ਼ਾਂ ਤੋਂ ਕਰ ਰਿਹਾ, ਜਦੋਂ ਆਪਣੀ ਕਿਸੇ ਨੇ ਬਾਂਹ ਨਹੀਂ ਫੜਨੀ।
ਹਾਂ ਹਾਂ
35-35 ਲੱਖ ਰੁਪਈਆ ਲੋਕਾਂ ਨੇ ਕੋਠੀਆਂ ਤੇ ਲਾਇਆ, ਉਹ ਐਂ ਜਾਂਦੀਆਂ ਵਾ ਜਿਸ ਤਰ੍ਹਾਂ ਨਾ ਬਸ ਕੋਈ ਗੱਲ ਕਰਨ ਵਾਲੀ ਨਹੀਂ, ਮਾਮੂਲੀ ਜਿਹੀ ਗੱਲ ਹੁੰਦੀ ਆ, ਜਿਵੇਂ 35 ਲੱਖ ਦੀ ਕੋਠੀ ਚਲ ਗਈ, ਪਾਣੀ ਲੈ ਗਿਆ ਬਸ। ਉਹ ਲੋਕਾਂ ਨੂੰ ਕੀ ਆਸ ਆ ਵੀ ਸਾਨੂੰ 5 ਕਿੱਲਿਆਂ ਦਾ ਮੁਆਵਜ਼ਾ ਮਿਲੂਗਾ? ਪਿਛਲੀ ਵਾਰੀ 6500 ਐਰਕੀ ਉਹ ਵੀ ਨਹੀਂ ਆ, ਉਹ ਆਸ ਹੈਗੀ ਉਹਨਾਂ ਨੂੰ। ਅੱਗੇ ਕਣਕ ਨਹੀਂ ਬੀਜੀ ਜਾਣੀ, ਟੋਟਲੀ ਦੋ ਫਸਲਾਂ ਖਰਾਬ ਹੋ ਗਈਆਂ।
ਬਿਲਕੁਲ।
ਫਿਰ ਜਿਹੜੇ ਘਰ ਗਏ ਜਿਨ੍ਹਾਂ ਦੇ 35-35 ਡੰਗਰ, ਜਿਨ੍ਹਾਂ ਦਾ ਆਸਰਾ ਹੀ ਡੰਗਰ ਸੀਗੇ ਕਮਾਈ ਦਾ, ਉਹ ਸਭ ਡੰਗਰ ਗਏ ਤੇ ਉਹਨਾਂ ਦੀ ਬਾਂਹ ਕੌਣ ਫੜੂਗਾ?
ਹਾਂ ਹਾਂ,
ਕੋਈ ਉਹਨੂੰ ਆਸ ਹੋਵੇ ਕਿ ਮੈਨੂੰ ਪ੍ਰਸ਼ਾਸਨ ਤੋਂ ਕੋਈ ਆਸ ਆ, ਮੈਨੂੰ ਮਿਲ ਜੂਗਾ, ਉਹਨੂੰ ਕੁਝ ਨਹੀਂ ਮਿਲਣਾ।
ਕੋਈ ਆਸ ਨਹੀਂ।
ਤਾਰਨਾ ਵੀਰ ਜੀ, ਪਾਣੀ ਵਗ ਰਿਹਾ ਨਾ ਇਹ ਜਿਹੜੇ ਤੁਸੀਂ ਵੇਖੋ ਵੀ ਸਪੀਡ ਕਿੰਨੀ ਆ ਪਾਣੀ ਦੀ।
ਹਾਂ ਹਾਂ
ਤੇ ਆਹ ਤਕਰੀਬਨ ਜਿਹੜਾ ਆਪਾਂ ਨੋਚ ਤੇ ਖੜੇ ਹੋਏ ਆ, ਇੱਥੋਂ ਲੈ ਕੇ ਸਾਹਮਣੇ ਆਪਾਂ ਨੂੰ ਨੋਚਾਂ ਵਿਖੰਦੀਆਂ, ਇਹ ਸਾਰਾ ਤਕਰੀਬਨ ਇੱਧਰ ਲੋਕਾਂ ਨੇ ਝੋਨਾ ਲਾਇਆ ਹੋਇਆ ਹੈਗਾ।
ਹਾਂ
ਆਹ ਵੀ ਸਾਰਾ ਝੋਨਾ ਲੋਕਾਂ ਦਾ, ਪਿੱਛੋਂ ਜਿੰਨੇ ਪਿੰਡ ਆਉਂਦੇ ਆ, ਆਹ ਤੁਸੀਂ ਦਰ ਵੇਖੇ ਹੋਣਗੇ, ਬੱਤੀ ਦੇ ਬੱਤੀ ਦਰ ਚੁੱਕੇ ਹੋਏ ਆ।
ਹਾਂ ਹਾਂ, ਬਿਲਕੁਲ ਬਿਲਕੁਲ, ਬੱਤੀ ਦਰ ਚੁੱਕਿਆ।
ਇਹ ਪਿੱਛੇ ਪਾਣੀ ਬਿਲਕੁਲ ਨਹੀਂ ਖਲੋਣਾ। ਅੱਗੇ ਜਾ ਕੇ ਤੁਸੀਂ ਵੇਖੋ, ਉਹ ਸਾਹਮਣੇ ਜਿੱਥੇ ਛਪੈਦੇ ਵੇਖ ਰਹੇ ਨਾ, ਉੱਥੇ ਨਵੀਆਂ ਕੋਠੀਆਂ ਪਾਈਆਂ ਲੋਕਾਂ ਨੇ ਆਪਦੀਆਂ ਮਾਲਕੀ ਪੈਲੀਆਂ ਦੇ ਵਿੱਚ।
ਹਾਂ ਹਾਂ ਹਾਂ
ਆਹ ਵੇਖੋ, ਉਹ ਕੋਠੇ ਵੇਖੋ ਸਾਹਮਣੇ, ਉਹ ਉਧਰ ਸ਼ੈੱਡ ਪਏ ਹੋਏ ਕਿੱਡੇ ਕਿੱਡੇ ਵੱਡੇ, ਇਹ ਸਭ ਖਤਮ ਹੋ ਗਿਆ ਹੁਣ।
ਹਾਂ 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 ਹਾਂ
ਤੇ ਜੇ ਆਪਾਂ ਸੁੱਕਣ ਦੀ ਗੱਲ ਕਰੀਏ, ਜਦੋਂ ਪਿੱਛੋਂ ਪਾਣੀ ਰੁਕਿਆ, ਦਰ ਬੰਦ ਹੋਏ, ਫਿਰ ਆਹ ਪਾਣੀ ਸਭ ਤੋਂ ਪਹਿਲਾਂ ਸੇਮਣ ਵਾਲਾ ਜਿਹੜਾ ਆਉਂਦਾ ਹੈ ਮੇਨ ਇੱਧਰੋਂ, ਸੇਮਣ ਵਾਲਾ ਜੇ ਇੱਥੋਂ ਇਹ ਚੁੱਕਦੇ ਆ ਦਰ, ਫਿਰ ਇਹ ਸਾਰਾ ਪਾਣੀ ਸੇਮਣ ਵਾਲੇ ਨੂੰ ਜਾਂਦਾ।
ਹੂੰ ਹੂੰ ਹਾਂ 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 ਹਾਂ
ਸੇਮਣ ਵਾਲਾ ਉਛਲਿਆ ਪਿਆ ਵਾ ਸਾਰਾ, ਗੱਟਾ ਬਾਦਸ਼ਾਹ ਜਿੰਨਾ ਪਿੰਡ ਹੈ, ਸਾਰੀਆਂ ਬਾਈਕਾਂ ਆ ਕੇ ਦੋ ਰਾਤਾਂ ਉੱਥੇ ਤੋੜੇ ਭਰ ਭਰ ਲਾਉਂਦੇ ਰਹੇ, ਕੋਈ ਪ੍ਰਸ਼ਾਸਨ ਨਹੀਂ ਆਇਆ, ਕੋਈ ਕੁਛ ਨਹੀਂ ਆਇਆ, ਕੁਛ ਨਹੀਂ ਆਇਆ।
ਹਾਂ ਹਾਂ, ਕੁਛ ਨਹੀਂ ਆਇਆ। ਇਹ ਹੁਣ ਜਦੋਂ ਇੱਕ ਹੋਰ ਹਾਂ ਹਾਂ ਹਾਂ,
ਜੇ ਮੰਨ ਲਓ ਕਿ ਇਹ ਪਾਣੀ ਸੁੱਕਦਾ ਵਾ, ਜਦੋਂ ਆਪਾਂ ਗੱਲ ਕਰਦੇ ਹਾਂ ਵੀ ਪਾਣੀ ਲੱਥਦਾ ਵਾ, ਇਹਦਾ ਪੱਧਰ ਜਦੋਂ ਡਾਊਨ ਹੁੰਦਾ ਵਾ, ਇਹ ਪਾਣੀ ਲਗਾਤਾਰ ਵਗੂਗਾ ਜੇ। ਪਰ ਇਹ ਪਾਣੀ ਨੂੰ ਇਹਨਾਂ ਨੂੰ ਜ਼ਮੀਨਾਂ ਬਣਾਉਣ ਤੇ ਲਗਾਤਾਰ ਤੁਸੀਂ ਹਿਸਾਬ ਲਾ ਲਓ ਵੀ ਅਜੇ ਵੀ 2 ਮਹੀਨੇ ਲੱਗ ਜਾਣੇ ਆ ਇਹਨਾਂ ਨੂੰ ਪਾਣੀ ਉਤਰਨ ਤੋਂ ਬਾਅਦ।
ਠੀਕ ਹੈ। ਮਤਲਬ ਇਹ ਨਹੀਂ ਪਤਾ ਵੀ
ਕਣਕਾਂ ਬੀਜਣ ਦੀ ਕੋਈ ਆਸ ਨਹੀਂ ਐਰਕੀ। ਅੱਗੇ ਪਾਣੀ ਆਉਂਦਾ ਸੀਗਾ, ਕਣਕਾਂ ਬੀਜੀਆਂ ਜਾਂਦੀਆਂ, ਐਰਕੀ ਕਣਕ ਬੀਜਣ ਦੀ ਕੋਈ ਆਸ ਨਹੀਂ ਹੈਗੀ ਇੱਥੇ।
ਹਾਂ, ਮਤਲਬ ਕਣਕ ਦੀ ਕੋਈ ਆਸ ਉਮੀਦ ਨਹੀਂ ਵੀ ਬੀਜੀ ਜਾਊਗੀ ਕਿ ਨਹੀਂ ਬੀਜੀ ਜਾਊਗੀ।
ਨਹੀਂ ਵੀਰ ਜੀ, ਕੋਈ ਨਹੀਂ, ਕਣਕ ਦੀ ਆਸ ਹੀ ਨਹੀਂ ਹੈਗੀ, ਬੀਜੀ ਜਾਣੀ ਨਹੀਂ ਕਣਕ ਐਰਕੀ। ਜਿੰਨਾ ਪਾਣੀ ਹੈ ਨਾ, ਤੁਸੀਂ ਅੱਗੇ ਜਾ ਕੇ ਵੇਖੋ ਦੀਨੀ ਕੇ ਵਾਲਾ ਬੰਨ੍ਹ ਇਹ ਸਿਮ ਰਿਹਾ ਪਾਣੀ।
ਹਾਂ ਹਾਂ। ਅੱਛਾ, ਇਹ ਇੱਕ ਦੱਸਿਓ, ਇਹ 88 ਤੋਂ 88 ਜਿੰਨਾ ਉਹ ਤੋਂ ਘਾਟਾ ਵੱਧਦਾ ਜਾਂ ਤੁਸੀਂ ਸੁਣਦੇ ਹੋਵੋਗੇ ਬਜ਼ੁਰਗਾਂ ਤੋਂ?
88 ਦਾ ਤੇ ਵੀਰ ਹਾਂ, ਮੈਂ ਤੇ ਚਲੋ ਉਹ ਟਾਈਮ ਵੇਖਿਆ ਨਹੀਂ, ਪਰ ਮੈਂ ਜਦੋਂ ਦਾ ਹੋਸ਼ ਸੰਭਾਲਿਆ ਵਾ, ਜਿੰਨੇ ਪਾਣੀ ਆਏ ਆ, ਸਭ ਤੋਂ ਵੱਧ ਪਾਣੀ ਐਰਕੀ ਆ, ਸਭ ਤੋਂ ਤੇ ਸਭ ਤੋਂ ਵੱਧ ਨੁਕਸਾਨ ਵੀ ਲੋਕਾਂ ਦਾ ਐਰਕੀ ਹੋਇਆ।
ਹਾਂ ਹਾਂ, ਸਭ ਤੋਂ ਵੱਧ ਪਾਣੀ। ਖਰਾਬਾ ਤਾਂ ਮਤਲਬ ਪਿਛਲੀ ਵਾਰੀ ਦਾ ਵੀ ਨਹੀਂ ਮਿਲਿਆ।
ਖਰਾਬਾ ਵੀਰ ਜੀ ਵੇਖੋ, 6500 ਰੁਪਈਆ ਕਿੱਲਾ, ਉਹ ਵੀ 5 ਕਿੱਲੇ ਦਾ ਮਿਲਣਾ, ਭਾਵੇਂ ਕਿਸੇ ਦੀ ਜ਼ਮੀਨ 10 ਕਿੱਲੇ ਆ, ਭਾਵੇਂ 20 ਕਿੱਲੇ ਆ, ਤੇ ਉਹ 6500 ਹੀ ਮਿਲਣਾ ਆਪਾਂ ਨੂੰ ਕਿੱਲੇ ਦਾ, 5 ਕਿੱਲਿਆਂ ਦਾ ਖਰਾਬਾ ਮਿਲਣਾ।
ਹਾਂ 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 ਹਾਂ
ਤੇ ਤੁਸੀਂ ਵੇਖੋ ਵੀ ਜਿਨ੍ਹਾਂ ਦੀ 10 10 15, ਜਿਨ੍ਹਾਂ ਦੀ ਹੈਗੀ ਜ਼ਮੀਨ ਇੱਥੇ ਆ, ਮੈਂ ਮੰਨ ਲਓ 20 20 ਕਿੱਲੇ ਇੱਥੇ ਹੀ ਆ ਬਸ, ਹੋਰ ਕੋਈ ਉਹਨਾਂ ਦਾ ਕਮਾਈ ਤੋਂ ਇਹ ਫਸਲਵਾੜੀ ਤੋਂ ਕਮਾਈ ਆਉਣੀ ਉਹਨਾਂ ਨੂੰ।
ਹੂੰ ਹੂੰ ਹਾਂ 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 ਹਾਂ
ਉਹਨਾਂ ਦੀ ਮੰਨ ਲਓ 20 ਕਿੱਲੇ ਜ਼ਮੀਨ ਇੱਥੇ ਡੁੱਬ ਗਈ, ਉਸ ਤੋਂ ਬਾਅਦ ਉਹ ਕੀ ਕਰਨਗੇ? 6500 5 ਕਿੱਲਿਆਂ ਦਾ ਉਹਨੂੰ ਖਰਾਬਾ ਮਿਲਿਆ, 6500 ਦੇ ਨਾਲ ਲਾ ਲਓ ਤੁਸੀਂ, ਤੇ ਉਹ 30,000 ਰੁਪਈਏ ਦੇ ਨਾਲ, 35,000 ਨਾਲ ਆਪਦੀ ਉਹ ਜ਼ਮੀਨ ਨੂੰ ਸਹੀ ਕਰ ਲੈਣਗੇ 20 ਕਿੱਲਿਆਂ ਨੂੰ।
ਹਾਂ
ਅੱਜ ਆ ਦੀਨੀਕੇ ਵਾਲਾ ਬੰਨ ਜਿਹੜਾ ਵਾ ਇਹ ਸਿਮ ਰਿਹਾ ਇੱਥੋਂ, ਤੇ ਇੱਥੇ ਕੋਈ ਪ੍ਰਸ਼ਾਸਨ ਦੀ ਨਿਗਾਹ ਹੈਗੀ ਆ?
ਹਾਂ ਹਾਂ, ਇਹਦਾ ਮਤਲਬ ਜੇ ਹਜੇ ਕੋਈ ਪ੍ਰਸ਼ਾਸਨ, ਮਤਲਬ ਜੋ ਤੁਹਾਨੂੰ ਲੱਗਦਾ ਵੀ ਜੋ ਜ਼ਿੰਮੇਵਾਰੀ ਪ੍ਰਸ਼ਾਸਨ ਦੀ, ਸਰਕਾਰ ਦੀ ਬਣਦੀ ਉਹ ਨਿਭਾ ਰਹੀ ਆ?
ਕੋਈ ਨਹੀਂ, ਕੋਈ ਵੀਰ ਜੀ ਕੋਈ ਜ਼ਿੰਮੇਵਾਰੀ ਨਹੀਂ। ਇਹਦੇ ਪਿੰਡ ਦੇ ਲੋਕ ਆ, ਇਹ ਬਾਈਕਾਂ ਇੱਥੇ, ਇਹ ਪਿੰਡ ਗੱਟਾ ਬਾਦਸ਼ਾਹ ਵਾ, ਸਭਰਾ ਵਾ, ਪੱਧਰੀ ਆ, ਇਹ ਸਭ ਲੋਕ ਮਿਲ ਕੇ ਕੰਮ ਕਰ ਰਹੇ ਆ।
ਹਾਂ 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 ਹਾਂ
ਕੋਈ ਪ੍ਰਸ਼ਾਸਨ ਪਹੁੰਚਿਆ ਨਹੀਂ। ਪ੍ਰਸ਼ਾਸਨ ਪਹੁੰਚਿਆ ਉਹ ਤੇ ਇਹਨਾਂ ਲੋਕਾਂ ਨੂੰ ਇੰਨੀ ਪਰੇਸ਼ਾਨੀ ਦਾ ਸਾਹਮਣਾ ਹੀ ਨਾ ਕਰਨਾ ਪਵੇ। ਤੁਸੀਂ ਵੇਖੋ ਸੰਸਥਾਵਾਂ ਵਾ ਜਿਹੜੀਆਂ NDRF ਦੀਆਂ, ਵੇਖੋ ਜੀ ਫੋਟੋ ਮੈਂ ਆਵਾਂ, ਮੈਂ ਫੋਟੋ ਖਿਚਾ ਕੇ ਚੱਲ ਜਾ, ਮੈਨੂੰ ਇਹਨਾਂ ਦਾ ਦੁੱਖ ਨਹੀਂ ਪਤਾ।
ਹਾਂ ਹੂੰ ਲੀਡਰ ਤਾਂ ਫਿਰਦੇ ਆ ਵਿੱਚ ਕਿ ਸਿਰਫ ਫੋਟੋਆਂ ਫੋਟੋਆਂ ਖਿਚਾਉਣ ਫਿਰਦੇ ਆ ਵਿੱਚ? ਹਾਂ ਹਾਂ
ਪਰ ਮੈਨੂੰ ਦੁੱਖ ਉਦੋਂ ਪਤਾ ਹੋਊਗਾ ਜਦੋਂ ਮੇਰੀ ਇੱਥੇ ਫਸਲ ਮਰੀ ਹੋਊਗੀ। ਇੱਕ ਜੱਟ ਦੀ ਅੱਗੇ ਕੀ ਹੁੰਦਾ ਸੀਗਾ, ਝੋਨਾ ਆਪਾਂ ਲਾਇਆ, ਝੋਨਾ ਲੱਗਾ ਵਾ, ਥੋੜੇ ਚਿਰ ਬਾਅਦ ਪਾਣੀ ਆ ਗਿਆ, ਅਜੇ ਬੂਟਾ ਵੱਜਾ ਹੁੰਦਾ ਸੀਗਾ।
ਹਾਂ ਹਾਂ,
ਐਰਕੀ ਤੁਸੀਂ ਵੇਖੋਗੇ 11 ਇੱਕੀਆਂ ਨਿਸਰੀਆਂ ਹੋਈਆਂ ਵਾ, ਬਹੁਤ ਜ਼ਿਆਦਾ ਖਰਚਾ, ਚਾਰ ਚਾਰ ਖਾਦਾਂ, ਸਪਰੇਆਂ, ਤੇ ਇੱਧਰ ਤੇ ਤੁਸੀਂ ਵੇਖੋ ਡੀਜ਼ਲ ਵੀ ਮੱਚਿਆ ਹੋਊਗਾ ਲੋਕਾਂ ਦਾ ਇੰਜਣਾਂ ਤੇ, ਤੇ ਕਿੰਨਾ ਖਰਚਾ।
ਖਰਚਾ ਬਹੁਤ ਹੋ ਗਿਆ। ਹਾਂ ਹਾਂ,
ਉਹ ਜੱਟ ਕਿਸਾਨ ਜ਼ਿਮੀਂਦਾਰ ਕਿੱਥੋਂ ਉੱਠੂਗਾ ਫੇਰ?
ਮਤਲਬ ਬਹੁਤ ਉੱਤੇ, ਬਹੁਤ ਕੁਝ ਪੈ।
ਆਖਣਾ ਬਹੁਤ ਜ਼ਿਆਦਾ। ਫਿਰ ਵੇਖੋ, ਫਿਰ ਆਪਾਂ ਨਿੱਤ ਨਿਊਜ਼ ਵੇਖਦੇ ਹਾਂ ਰੋਜ਼ਾਨਾ ਵੀ ਕਿਸਾਨ ਆਤਮ ਹੱਤਿਆ ਕਿਉਂ ਕਰ ਰਿਹਾ, ਇਹੋ ਜਿਹੀਆਂ ਚੀਜ਼ਾਂ ਤੋਂ ਕਰ ਰਿਹਾ, ਜਦੋਂ ਆਪਣੀ ਕਿਸੇ ਨੇ ਬਾਂਹ ਨਹੀਂ ਫੜਨੀ।
ਹਾਂ, ਮਤਲਬ ਜ਼ਮੀਨਾਂ ਵੀ ਗਈਆਂ, ਨਾਲ ਨਾਲ ਘਰ ਵੀ ਗਏ।
ਘਰ ਤੇ ਵੀਰ ਜੀ ਜਿਨ੍ਹਾਂ ਦੇ ਘਰ ਤੁਸੀਂ ਆਪਾਂ ਨਿਊਜ਼ ਰੋਜ਼ ਚੱਲ ਰਹੇ, 35-35 ਲੱਖ ਰੁਪਈਆ ਲੋਕਾਂ ਨੇ ਕੋਠੀਆਂ ਤੇ ਲਾਇਆ, ਉਹ ਐਂ ਜਾਂਦੀਆਂ ਵਾ ਜਿਸ ਤਰ੍ਹਾਂ ਨਾ ਬਸ ਕੋਈ ਗੱਲ ਕਰਨ ਵਾਲੀ ਨਹੀਂ, ਮਾਮੂਲੀ ਜੀ ਗੱਲ ਹੁੰਦੀ ਆ, ਜਿਵੇਂ 35 ਲੱਖ ਦੀ ਕੋਠੀ ਚਲ ਗਈ, ਪਾਣੀ ਲੈ ਗਿਆ ਬਸ।
ਅੱਗੇ। ਹਾਂ
ਕੋਈ ਉਹਤੇ ਤੇ ਕੋਈ ਉਹਦੇ ਨਾਲ ਕਿਸੇ ਨੇ ਦੁੱਖ ਸਾਂਝਾ ਕੀਤਾ।
ਹੂੰ
ਅਜੇ ਵੇਖੋ ਵੀ ਜਦੋਂ ਇੱਥੋਂ ਪਾਣੀ ਲੱਥਿਆ, ਚਲੋ ਅਸੀਂ ਮੈਂ ਬਿਲੋਂਗ ਕਰਦਾ ਵਾਂ ਪਿੱਛੋਂ ਚੋਹਲਾ ਸਾਹਿਬ ਤੋਂ, ਉਧਰ ਜਿੰਨਾ ਪਾਣੀ ਉਧਰ ਆਇਆ ਨਾ, ਨਾਲ ਦੇ ਪਿੰਡਾਂ ਮੁੰਡਾ ਪਿੰਡ ਕੜਕਾ, ਉਹਨਾਂ ਦੇ ਪਿੰਡ ਉੱਚੇ ਆ, ਫਸਲਾਂ ਮਰ ਗਈਆਂ ਸਾਰੀਆਂ।
ਹਾਂ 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 ਹਾਂ, ਠੀਕ ਹੈ।
ਇੱਕ ਇੱਕ ਪਿੰਡ ਦੀ 15-1500 ਏਕੜ ਜ਼ਮੀਨ ਆ, ਉਹ ਸਾਰੀ ਬਰਬਾਦ ਹੋ ਗਈ।
ਹਾਂ ਹਾਂ ਹਾਂ
ਇੱਧਰ ਲੋਕਾਂ ਦੇ ਘਰ ਵੀ ਵਿੱਚ ਆ, ਸ਼ੈੱਡ ਵਿੱਚ ਆ।
ਹਾਂ
ਉਹ ਲੋਕਾਂ ਨੂੰ ਕੀ ਆਸ ਆ ਵੀ ਸਾਨੂੰ 5 ਕਿੱਲਿਆਂ ਦਾ ਮੁਆਵਜ਼ਾ ਮਿਲੂਗਾ? ਪਿਛਲੀ ਵਾਰੀ 6500 ਐਰਕੀ ਉਹ ਵੀ ਨਹੀਂ ਆ, ਉਹ ਆਸ ਹੈਗੀ ਉਹਨਾਂ ਨੂੰ।
ਹੂੰ ਹੂੰ
ਅੱਗੇ ਕਣਕ ਨਹੀਂ ਬੀਜੀ ਜਾਣੀ, ਟੋਟਲੀ ਦੋ ਫਸਲਾਂ ਖਰਾਬ ਹੋ ਗਈਆਂ।
ਬਿਲਕੁਲ।
ਫਿਰ ਜਿਹੜੇ ਘਰ ਗਏ ਜਿਨ੍ਹਾਂ ਦੇ 35-35 ਡੰਗਰ, ਜਿਨ੍ਹਾਂ ਦਾ ਆਸਰਾ ਹੀ ਡੰਗਰ ਹੀ ਗਏ ਕਮਾਈ ਦਾ, ਉਹ ਸਭ ਡੰਗਰ ਗਏ, ਤੇ ਉਹਨਾਂ ਦਾ ਕੋਈ, ਉਹਨਾਂ ਦੀ ਬਾਂਹ ਕੌਣ ਫੜੂਗਾ?
ਹਾਂ ਹਾਂ, ਗਏ।
ਕੋਈ ਉਹਨੂੰ ਆਸ ਹੋਵੇ ਕਿ ਮੈਨੂੰ ਪ੍ਰਸ਼ਾਸਨ ਤੋਂ ਕੋਈ ਆਸ ਆ, ਮੈਨੂੰ ਮਿਲ ਜੂਗਾ, ਉਹਨੂੰ ਕੁਝ ਨਹੀਂ ਮਿਲਣਾ।
ਹਾਂ, ਕੋਈ ਆਸ ਨਹੀਂ। ਹੂੰ ਹਾਂ, ਉਹ ਸਾਹਮਣੇ।
ਪਾਣੀ ਆਇਆ ਹੋਇਆ ਨਾ, ਉਦੋਂ ਦੀ ਸੰਗਤ ਲੱਗੀ ਹੋਈ ਆ ਸਾਹਮਣੇ। ਤੇ ਜੇ ਮੰਨ ਲਓ ਉਹ ਟੁੱਟਦਾ ਨਾ, ਤੇ ਲਗਾਤਾਰ ਹੀ ਜਿੰਨੇ ਪਿੰਡ ਥੱਲੇ ਨੂੰ ਆ, ਹਾਂ, ਸਾਰੇ ਡੁੱਬਣਗੇ।
ਹਾਂ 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 ਹਾਂ, ਸਾਰੇ ਡੁੱਬਣ।
ਤੇ ਜੇ ਆਪਾਂ ਜ਼ਮੀਨ ਦੀ ਗੱਲ ਕਰਦੇ ਨਾ, ਤੁਸੀਂ ਜ਼ਮੀਨ ਕਿੰਨੀ ਹੈ ਇੱਥੇ? ਦਰਿਆ ਦੀ ਜ਼ਮੀਨ ਨਹੀਂ ਹੈਗੀ, ਮਾਲਕੀ ਜ਼ਮੀਨਾਂ ਦੇ ਵਿੱਚ ਦਰਿਆ ਵਗ ਰਿਹਾ ਵਾ।
ਹਾਂ, ਮਾਲਕੀ ਜ਼ਮੀਨਾਂ ਇਹ।
ਜਾਂ ਇਹਨੂੰ ਐਕਵਾਇਰ ਕਰੋ, ਇਹਦਾ ਜੋ ਵੀ ਬਣਦਾ ਉਸ ਕਿਸਾਨਾਂ ਨੂੰ ਦਿਓ, ਕੋਈ ਨਹੀਂ ਦਿੱਤਾ ਜਾ ਰਿਹਾ।
ਹਾਂ ਹੂੰ
ਚਲੋ ਪਹਿਲਾਂ ਸੀਗਾ ਵੀ ਕਹਿੰਦੇ ਆ ਵੀ ਥੋੜੀ ਐਜੂਕੇਸ਼ਨ ਜ਼ਰੂਰੀ ਆ।
ਜ਼ੀਰੋ। ਹਾਂ
ਕਿਉਂ ਜ਼ਰੂਰੀ ਆ? ਸਾਨੂੰ ਇਹ ਨਹੀਂ ਪਤਾ ਵੀ ਸਾਡੀਆਂ ਮਾਲਕੀ ਪੈਲੀਆਂ ਦੇ ਵਿੱਚ ਦਰਿਆ ਵਗ ਰਿਹਾ ਵਾ। ਸਰਕਾਰਾਂ ਜੇ ਇੱਥੋਂ ਤੁਸੀਂ ਇਹ ਹਿਸਾਬ ਲਾ ਲਓ ਵੀ ਜੇ ਇੱਥੋਂ ਕੋਈ ਜੱਟ ਇੱਥੋਂ ਆਪਦੀ ਫਸਲ ਨੂੰ ਪਾਣੀ ਲਾਊਗਾ ਦਰਿਆ ਦੇ ਵਿੱਚੋਂ, ਤੇ ਜੇ ਪਤਾ ਲੱਗ ਜੇ ਉਸੇ ਵੇਲੇ ਉੱਤੇ ਪਰਚਾ ਹੋਊਗਾ ਵੀ ਦਰਿਆ ਦੇ ਵਿੱਚੋਂ ਤੁਸੀਂ ਪਾਣੀ ਨਹੀਂ ਲਾ ਸਕਦੇ।
ਹੂੰ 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 ਅੱਛਾ,
ਹੁਣ ਦਰਿਆ ਮਾਲਕੀਆਂ ਪੈਲੀਆਂ ਦੇ ਵਿੱਚ ਵਗ ਰਿਹਾ ਵਾ, ਤੇ ਇਹ ਕਿਉਂ ਨਹੀਂ ਸਰਕਾਰ ਕਹਿੰਦੀ ਵੀ ਤੁਹਾਡੀਆਂ ਪੈਲੀਆਂ ਦੇ ਨਾ ਰੇਤ ਨਹੀਂ।
ਤੇ ਮੈਨੂੰ ਲੱਗਦਾ ਤੁਸੀਂ ਰੇਤਾ ਵੀ ਨਹੀਂ ਚੱਕ ਸਕਦੇ ਜਿਹੜਾ ਹੁਣ ਆਊਗਾ। ਹਾਂ
ਤੁਸੀਂ ਹਿਸਾਬ ਲਾ ਲਓ ਵੀ ਇੰਨੀ ਰੇਤ ਪਈ ਹੈ, 5-5 ਫੁੱਟ ਰੇਤ ਪਈ ਸੀ ਪਿਛਲੀ ਵਾਰ।
ਹਾਂ,
ਤੇ ਕੀ ਕੀਤਾ ਕਿਸਾਨਾਂ ਨੇ? ਆਪਦੀ ਪੈਲੀ ਦੇ ਵਿੱਚ ਵੱਡੇ ਵੱਡੇ ਰੈਂਪ ਬਣਾਤੇ ਆ ਵੀ ਰੇਤ ਚੁੱਕ ਨਹੀਂ ਸਕਦੇ, ਪਰਚਾ ਹੋ ਜਾਊਗਾ।
ਠੀਕ ਹੈ।
ਉਹ ਰੈਂਪ ਉਹਨਾਂ ਨੇ ਆਪਦੀ ਪੈਲੀ ਦੇ ਵਿੱਚ ਬਣਾ ਕੇ ਤੇ ਫਿਰ ਕਣਕ ਬੀਜੀ ਆ। ਤੇ ਜੇ ਅਸੀਂ ਉਹ ਵੇਚਣ ਚੱਲ ਜਾਈਏ ਤੇ ਨਾਲ ਦੀ ਨਾਲ ਪਰਚਾ।
ਹਾਂ,
ਹਾਂ।
ਅੱਛਾ, ਤੁਸੀਂ ਮਤਲਬ ਤੁਹਾਡੀ ਪੈਲੀ ਚੋਂ ਜਿਹੜਾ ਨਾਲ ਪਾਣੀ ਵਗਦਾ ਉਹਦਾ ਪਾਣੀ ਲਾ ਨਹੀਂ ਸਕਦੇ ਤੁਸੀਂ?
ਨਾ ਜੀ ਨਾ ਨਾ।
ਅਸੀਂ ਬੋਰ ਕਰਕੇ, ਆਪਦਾ ਬੋਰ ਕਰਕੇ ਉਹਦੇ ਉੱਤੇ ਇੰਜਣ ਫਿੱਟ ਕਰਕੇ ਉਹ ਹੀ ਲਾ ਸਕਦੇ ਆ।
ਹਾਂ ਹਾਂ
ਜੇ ਮੰਨ ਲਓ ਕਿਸੇ ਨੇ ਆ ਜਾਂਦਾ ਹੈ, ਸੂਆ ਜਾਂਦਾ ਹੈ, ਇੱਥੋਂ ਜੇ ਕੋਈ ਨਾਲ ਸੁੱਟ ਕੇ ਆਪਦੀ ਪੈਲੀ ਨੂੰ ਪਾਣੀ ਲਾਉਂਦੇ ਨਾ, ਮੋਗੇ ਬਣੇ ਆ, ਮੋਗੇ ਦੇ ਵਿੱਚੋਂ ਪਾਣੀ ਆਉਂਦਾ ਵਾ, ਟਾਈਮ ਵੱਜਾ ਹੋਇਆ, 2 ਘੰਟੇ ਤੇਰੇ 2 ਘੰਟੇ ਉਹਦੇ।
ਬਿਲਕੁਲ, ਹਾਂ ਹਾਂ ਹੂੰ
ਜੇ ਆਪਦੀ ਮੰਨ ਲਓਗੇ ਕਿ ਮੈਂ ਛੇਤੀ ਲਾਣਾ ਪਾਣੀ, ਕੋਈ ਨਾਲ ਸੁੱਟ ਕੇ ਲਾਉਂਦਾ ਨਾ, ਪ੍ਰਸ਼ਾਸਨ ਨੂੰ ਪਤਾ ਲੱਗ ਗਿਆ, ਉਸੇ ਵੇਲੇ ਕਾਰਵਾਈ ਹੋਊਗੀ ਉੱਤੇ।
ਬਿਲਕੁਲ, ਹਾਂ
ਅਸੀਂ ਆਪਦਾ ਪਾਣੀ ਨਹੀਂ ਵਰਤ ਸਕਦੇ।
ਓਕੇ,
ਅੱਜ ਰਾਜਸਥਾਨ ਨੂੰ ਨਹਿਰਾਂ ਜਾਂਦੀਆਂ, ਹਰਿਆਣੇ ਨੂੰ ਪਾਣੀ ਜਾਂਦਿਆ, ਉਹਨਾਂ ਨੇ ਅੱਜ ਰਿਟਨ 'ਚ ਐਗਰੀਮੈਂਟ ਦਿੱਤਾ ਸੀਗਾ ਵੀ ਅਸੀਂ ਓਨਾ ਪਾਣੀ ਲੈਣਾ ਜਿੰਨਾ ਨੂੰ ਚਾਹੀਦਾ, ਉਹਨੂੰ ਵੀ ਘਟਾ ਦਿਓ।
ਹਾਂ ਹਾਂ ਹਾਂ, ਉਹ ਤਾਂ ਕਹਿੰਦੇ ਉਦੋਂ ਵੀ ਘਟਾ ਦਿਓ। ਹਾਂ ਹਾਂ
ਤੇ ਤੁਸੀਂ ਵੇਖੋ ਦੋਵੇਂ ਨਹਿਰਾਂ ਵਾ, ਕੋਈ ਉਹਦੇ ਵਿੱਚ ਕੋਈ ਲੱਗਣ ਦਿਆ ਵਾ ਤੁਹਾਨੂੰ ਕਿ ਉਫਾਨ ਆ ਪਾਣੀ ਦਾ? ਕੁਛ ਨਹੀਂ ਆ, ਬਿਲਕੁਲ ਸ਼ਾਂਤ ਪਾਣੀ, ਜਿੰਨਾ ਉਹਨਾਂ ਨੇ ਮੰਗਿਆ ਅੱਗੋਂ ਬੰਦ ਕਰ ਦਿੰਦੇ ਹੋ। ਤੇ ਅੱਜ ਸਾਨੂੰ ਉਧਰੋਂ ਵੀ ਕੋਈ ਆਸ ਨਹੀਂ ਆ ਵੀ ਸਾਡੀ ਬਾਂਹ ਫੜੂ ਕੋਈ।
ਹਾਂ
ਤੇ ਜੇ ਡੁੱਬਣਾ ਪੰਜਾਬ ਨੂੰ ਪਾਣੀ ਤੇ ਵੀਰ ਜੀ ਹੜ੍ਹਾਂ ਦਾ ਮਿਲਿਆ ਵਾ, ਜਦੋਂ ਮਿਲਿਆ ਵਾ।
ਹਾਂ ਬਿਲਕੁਲ
ਆਪਦਾ ਪਾਣੀ ਤੇ ਅਸੀਂ ਸਰਕਾਰਾਂ ਨੇ ਸੰਧੀਆਂ ਕਰ ਕਰਕੇ ਉਹਨਾਂ ਨਾਲ ਐਗਰੀਮੈਂਟ ਕਰ ਕਰਕੇ ਉਹਨਾਂ ਨੂੰ ਦੇਤਾ ਪਾਣੀ।
ਦੇਤਾ।
ਆਪਦਾ ਪਾਣੀ ਸਾਨੂੰ ਕਿੱਥੇ ਮਿਲਿਆ? ਸਾਨੂੰ ਤੇ ਆ ਜੇ ਅਸੀਂ ਇੱਕ ਜੱਟ ਕਰਜ਼ਾ ਚੁੱਕ ਕੇ ਝੋਨਾ ਲਾਇਆ, ਹੁਣ ਤੇ ਝੋਨਿਆਂ ਨੂੰ ਫਲ ਪਿਆ ਹੋਇਆ ਵਾ, ਤੇ ਕੁਛ ਇਹੋ ਜਿਹੀਆਂ ਇਹਨਾਂ ਨੇ ਫਸਲਾਂ ਲਾਈਆਂ ਜਿਸ ਤਰ੍ਹਾਂ 1509 ਆ, 26 ਝੋਨਾ ਵਾ, ਉਹ ਆ 1 ਤਰੀਕ ਤੋਂ ਬਾਅਦ ਪੂਰਾ ਐਨ ਵਧੀਆ ਪਕਾ 'ਚ ਆ ਗਿਆ, 10 ਤਰੀਕ ਤੱਕ ਉਹ ਵੱਢੀਆਂ ਜਾਣੀਆਂ ਸੀਗੀਆਂ।
ਹੂੰ ਹੂੰ ਹੂੰ।
ਤੁਸੀਂ ਵੇਖੋ ਵੀ 10 ਦਿਨ ਰਹਿ ਗਏ ਫਸਲ ਵੱਢਣ 'ਚ ਤੇ ਇਹਨਾਂ ਦਾ ਕਿਸਾਨਾਂ ਦਾ ਕੁਛ ਨਹੀਂ ਰਹਿ ਗਿਆ।
ਤਾਂ ਮਤਲਬ ਪੰਜਾਬ ਇਕੱਲੇ ਹੜ੍ਹਾਂ ਲਈ ਹੈ ਜਾਂ ਤੁਸੀਂ ਲੋਕ ਇਕੱਲੇ ਹੜ੍ਹਾਂ ਲਈ ਹੋ? ਕਿਉਂਕਿ ਜਿਵੇਂ ਹੁਣ ਹਰਿਆਣੇ ਨੇ ਵੀ ਕਹਿਤਾ ਕਿ ਪਾਣੀ ਸਾਨੂੰ ਭਾਈ ਪਾਣੀ ਘਟਾਓ, ਸਾਨੂੰ ਪਾਣੀ ਦੀ ਜ਼ਰੂਰਤ ਨਹੀਂ। ਰਾਜਸਥਾਨ ਕਹਿੰਦਾ ਸਾਨੂੰ ਪਾਣੀ ਦੀ ਜ਼ਰੂਰਤ ਨਹੀਂ, ਪਰ ਜਦੋਂ ਸੋਕਾ ਹੁੰਦਾ ਹੈ ਤੁਹਾਨੂੰ ਪਾਣੀ ਚਾਹੀਦਾ, ਉਦੋਂ ਉਹ ਕਹਿੰਦੇ ਆ ਕਿ ਸਾਨੂੰ ਵੱਧ ਦਿਓ ਪਾਣੀ।
ਇਹ ਤੇ ਵੀਰ ਜੀ ਵੇਖੋ, ਜਦੋਂ ਹੁਣ ਉਹਨਾਂ ਨੂੰ ਵੀ ਲੋੜ ਆ, ਉਹਨਾਂ ਨੇ ਮੰਗਿਆ, ਸਰਕਾਰਾਂ ਦੇਈ ਜਾਂਦੀਆਂ।
ਹਾਂ ਹਾਂ ਹਾਂ
ਜਦੋਂ ਆਪਦਾ ਕਿਸਾਨ ਮੰਗੂਗਾ ਵੀ ਹਾਂ ਬਈ ਇਹ ਨਹਿਰਾਂ ਸੁੱਕੀਆਂ ਪਈਆਂ ਵਾ, ਉੱਪਰਲੇ ਏਰੀਏ ਤੁਸੀਂ ਵੇਖੋ ਨਹਿਰੀ ਪਾਣੀ ਨਹੀਂ ਮਿਲਦਿਆ, ਖਾਲ ਲੋਕਾਂ ਨੇ ਤੋੜ ਕੇ ਉੱਤੇ ਕਬਜ਼ਾ ਕਰ ਲਿਆ ਪੈਲੀ ਦਾ।
ਹਾਂ ਬਿਲਕੁਲ, ਹੂੰ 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 ਹੂੰ
ਸਰਕਾਰਾਂ ਨੂੰ ਚਾਹੀਦਾ ਵੀ ਜਿਹੜੀਆਂ ਨਹਿਰਾਂ ਸੁੱਕੀਆਂ ਪਈਆਂ ਉਹਨਾਂ 'ਚ ਪਾਣੀ ਛੱਡ ਕੇ ਉਹ ਕਹਿਣ ਵੀ ਇਹ ਪਾਣੀ ਤੁਸੀਂ ਨਹਿਰੀ ਪਾਣੀ ਲਾਓ।
ਹਾਂ ਹੂੰ।
ਫਿਰ ਜ਼ਮੀਨ ਦਾ ਪਾਣੀ ਜਿਹੜਾ ਥੱਲੇ ਮੋਟਰਾਂ ਲਾ ਲਾ ਲੋਕਾਂ ਨੇ 400-400 ਫੁੱਟ ਬੋਰ ਕਰਤੇ ਆ, ਉਹ ਨਾ ਘਟੇ।
ਪਰ ਉਹ ਤਾਂ ਇੱਕ ਗੱਲ ਹੋਰ ਆ, ਜਦੋਂ ਪਾਣੀ ਲੈਣਾ ਹੁੰਦਾ ਉਹ ਤਾਂ ਰਾਜਸਥਾਨ ਹਰਿਆਣਾ ਕਹਿੰਦਾ ਵੀ ਪੰਜਾਬ ਸਾਡਾ ਭਰਾ ਭਰਾ, ਤੇ ਹੁਣ ਫਿਰ ਭਰਾ ਨਾਲ ਖੜਦੇ ਨਹੀਂ।
ਇਹਦੇ ਵੀਰ ਜੀ ਸਭ ਕਹਿਣ ਦੀਆਂ ਗੱਲਾਂ ਹੁੰਦੀਆਂ ਵੀ ਵੱਡਾ ਭਰਾ ਪੰਜਾਬ ਵੱਡਾ, ਸਾਡੀ ਬਾਂਹ ਫੜੀ ਆ, ਤੇ ਜਦੋਂ ਪੰਜਾਬ ਨੂੰ ਲੋੜ ਆ ਉਦੋਂ ਕਹਿੰਦੇ ਆ ਵੀ ਦਰ ਬੰਦ ਕਰ ਦਿਓ, ਸਾਨੂੰ ਜਿੰਨਾ ਚਾਹੀਦਾ ਉਹਨਾਂ ਮਿਲ ਗਿਆ ਵਾ।
ਹਾਂ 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 ਹਾਂ
ਇਹ ਜੇ ਤੇ ਭਰਾ ਭਰਾ ਨੂੰ ਭਰਾ ਦਾ ਪਤਾ ਹੁੰਦਾ ਵੀ ਅੱਜ ਉਹ ਤੰਗੀ 'ਚ ਆ, ਮੈਂ ਉਹਦੀ ਬਾਂਹ ਫੜਨੀ ਆ। ਇਹ ਥੋੜੀ ਗੱਲ ਆ ਵੀ ਅੱਜ ਸਾਨੂੰ ਤੰਗੀ ਆ ਤੇ ਉਹ ਕਹਿਣ ਅਸੀਂ ਦਰ ਬੰਦ ਕਰ ਦਈਏ, ਸਾਨੂੰ 60,000 ਚਾਹੀਦਾ, ਸਾਨੂੰ ਮਿਲ ਗਿਆ ਬਸ।
ਹੂੰ ਹੂੰ। ਭਰਾ ਫਿਰ ਬਗਾਨਾ ਕਰਤਾ ਅੱਜ।
ਵੀਰ ਜੀ ਇਹ ਤੇ ਬਗਾਨੇ ਭਰਾਵਾਂ ਵਾਲੀ ਗੱਲ ਹੋ ਗਈ ਆ। ਜੇ ਸਕੇ ਹੋਣ ਤੇ ਸਕੇ ਨੂੰ ਸਕੇ ਦਾ ਦੁੱਖ ਹੁੰਦਾ।
ਹਾਂ
ਮੈਨੂੰ ਪਤਾ ਮੇਰਾ ਸਕਾ ਭਰਾ ਹੋਵੇ ਤੇ ਉਹਨੂੰ ਕੋਈ ਦੁੱਖ ਆ ਤੇ ਮੈਂ ਭੱਜ ਕੇ ਉਹਦੀ ਬਾਂਹ ਫੜਨੀ ਆ।
ਹੂੰ ਬਿਲਕੁਲ,
ਇਹ ਤੇ ਬਗਾਨਿਆਂ ਨਾਲੋਂ ਵੀ ਵੱਧ ਕਰ ਗਏ ਆ। ਇਸ ਤਰ੍ਹਾਂ ਦੇ ਤੇ ਬਗਾਨੇ ਵੀ ਨਹੀਂ ਕਰਦੇ, ਉਹ ਵੀ ਦੁੱਖ 'ਚ ਵੇਖ ਕੇ ਤੇ ਕਹਿੰਦੇ ਆ ਕੋਈ ਨਹੀਂ ਬਾਂਹ ਫੜਨੀ ਤੁਹਾਡੀ।
ਹੂੰ ਹੂੰ
ਅੱਜ ਤੁਸੀਂ ਵੇਖ ਵੀਰ ਜੀ, ਤਗੜਾ ਬੰਦਾ ਨਾ ਜਿਹੜਾ, ਜੇ ਆਪਾਂ ਰੱਬ ਦੀ ਕਰੋਪੀ ਵੀ ਕਹਿ ਦਈਏ ਤੇ ਰੱਬ ਦੀ ਕਰੋਪੀ ਵੀ ਮਾੜੇ ਤੇ ਆ।
ਹਾਂ ਹੂੰ ਹੂੰ
ਤਗੜੇ ਬੰਦੇ ਨੂੰ ਇਹਨਾਂ ਚੀਜ਼ਾਂ ਦਾ ਕੀ ਫਰਕ ਪਊਗਾ? ਜਿਹਦਾ ਕੰਮ ਚੱਲਣ ਦਿਆ ਵਾ ਉਹਨੂੰ ਕੋਈ ਫਰਕ ਨਹੀਂ ਆ।
ਹਾਂ
ਇੱਥੇ ਤੇ 10 ਕਿੱਲਿਆਂ ਵਾਲਾ, 5 ਕਿੱਲਿਆਂ ਵਾਲਾ, ਈਵਨ ਕਿ ਇੱਥੇ ਕਈਆਂ ਨੇ ਆਪਦੀ ਜ਼ਮੀਨ ਮੰਨ ਲਓ ਉੱਥੇ 2 ਕਿੱਲੇ ਆ, ਇੱਥੇ ਉਹਨਾਂ ਨੇ 10-10 15-15 ਕਿੱਲੇ ਠੇਕੇ ਤੇ ਲਈ ਹੋਈ ਆ, ਤੇ ਉਹਨਾਂ ਦੀ ਵਿਚਾਰਿਆਂ ਦੀ ਡੁੱਬ ਗਈ, ਉਹਨਾਂ ਦੀ ਬਾਂਹ ਕੌਣ ਫੜੂਗਾ?
ਹੂੰ।
ਮੰਨ ਲਓ 25,000 ਨੂੰ ਲਾ ਲਓ ਤੁਸੀਂ, ਘੱਟ ਤੋਂ ਘੱਟ 25,000 ਨੂੰ। ਵੈਸੇ ਅੱਜ ਤੁਹਾਨੂੰ ਪਤਾ ਠੇਕਾ 75,000 ਨੂੰ ਟੱਪ ਗਿਆ, ਤੇ ਜਿੰਨੇ ਮੰਨ ਲਓ ਕਿ 20 ਕਿੱਲੇ ਇੱਥੇ ਠੇਕੇ ਤੇ ਲੈ ਲਏ, 25,000 ਨੂੰ ਲਾ ਲਓ ਤੇ 5 ਲੱਖ ਦਾ ਉਹਨੇ ਠੇਕਾ ਭਰਿਆ, ਉਹਨੂੰ 5 ਕਿੱਲਿਆਂ ਦਾ ਖਰਾਬਾ ਮਿਲਿਆ 6500 ਦੇ ਹਿਸਾਬ ਨਾਲ 35,000।
ਹੈਗਾ ਹੈਗਾ, ਹਾਂ। ਹੂੰ। ਹੋ ਗਿਆ, ਹੋ ਗਿਆ, ਬਿਲਕੁਲ।
5 ਲੱਖ ਉਹਨੇ ਠੇਕਾ ਭਰਿਆ ਤੇ 35,000 ਰੁਪਈਆ ਉਹਨੂੰ ਖਰਾਬਾ ਮਿਲਦਿਆ। ਉਹ ਕਿੱਥੋਂ ਸਰਵਾਈਵ ਕਰੂਗਾ, ਕਿੱਥੋਂ ਆਪਦੇ ਜਵਾਕ ਪਾਲੂਗਾ?
ਜਵਾਬ। ਅੱਛਾ, ਇਹ ਜਿਵੇਂ ਕਹਿੰਦੇ ਨੇ ਕੁਦਰਤੀ ਕਰੋਪੀ ਆ, ਜਿਵੇਂ ਤੁਸੀਂ ਕਿਹਾ ਵੀ ਜੇ ਸਰਕਾਰਾਂ ਚਾਹਣ ਤਾਂ ਕਰਦਾ, ਪਰ ਕੁਦਰਤੀ ਕਰੋਪੀ ਕਿੱਥੇ ਹੈ ਤਾਂ ਫਿਰ ਸਰਕਾਰਾਂ ਲੀਡਰਾਂ ਦਾ।
ਵੀਰ ਜੀ, ਕੁਦਰਤੀ ਕਰੋਪੀ ਆਪਾਂ ਉਹਨੂੰ ਕਹਿ ਸਕਦੇ, ਮੰਨ ਲਓ ਪਹਿਲਾਂ ਇਹਨਾਂ ਨੇ ਦਰ ਬੰਦ ਕਰ ਛੱਡੇ, ਜਦੋਂ ਪਾਣੀ ਰਿਲੀਵ ਹੋਊਗਾ ਇੱਥੋਂ ਜਾਊਗਾ, ਹੌਲੀ ਹੌਲੀ ਚੱਲੀ ਜਾਊਗਾ ਉਦੋਂ।
ਹਾਂ ਹਾਂ। ਹੂੰ
ਚਲੋ ਆਪਾਂ ਮੰਨਦੇ ਹਾਂ ਵੀ ਜਿਤਨਾ ਕੁਦਰਤ ਨੇ ਉੱਥੇ ਬੱਦਲ ਫਟ ਗਏ ਸ਼੍ਰੀਨਗਰ ਹਿਮਾਚਲ 'ਚ ਜੋ ਵੀ ਹੋਇਆ ਵਾ, ਉਹਦਾ ਪਾਣੀ ਇੰਨਾ ਝੱਲਿਆ ਵੀ ਨਹੀਂ ਜਾਣਾ, ਪਰ ਇੰਨਾ ਨੁਕਸਾਨ ਨਹੀਂ ਹੋਣਾ ਹੈਗਾ।
ਬਿਲਕੁਲ। ਹੂੰ ਹੂੰ ਹੂੰ
ਉਹਨਾਂ ਪਾਣੀ ਲਗਾਤਾਰ ਕੰਟੀਨਿਊਸਲੀ ਚੱਲੀ ਜਾਂਦਾ ਤੇ ਹਾਂ ਚੱਲੀ ਜਾਂਦਾ।
ਹੂੰ। ਚੱਲ ਹੀ ਜਾਂਦਾ, ਥੋੜਾ ਥੋੜਾ ਦੇਈ ਜਾਂਦਾ, ਹਾਂ।
ਪਹਿਲਾਂ ਇਹਨਾਂ ਨੇ ਬੰਦ ਕਰਕੇ ਮਗਰਲੇ ਡੋਬੇ, ਤੇ ਮਗਰਲੇ ਡੋਬ ਕੇ ਜਦੋਂ ਇੱਕਦਮ ਹੁਣ ਬੱਤੀ ਖੋਲ੍ਹਿਆ ਤੇ ਫਿਰ ਅਗਲੇ ਡੋਬੇ।
ਫਿਰ ਇੱਕਦਮ, ਹਾਂ ਹਾਂ।
NDRF ਦੀਆਂ ਟੀਮਾਂ ਆਈਆਂ, ਉਹ ਬੈਠੇ ਉੱਥੇ ਬੈਠੀਆਂ ਉੱਥੇ, ਪਰ ਅਸੀਂ ਕੱਲ੍ਹ ਗਏ ਆ, ਕੱਲ੍ਹ ਉੱਥੇ ਉਹਨਾਂ ਦੀ ਜਿਹੜੀ ਵੀ ਬੋਟ ਆ ਉਹਨਾਂ ਨੇ ਉਹਦੇ ਟਰੱਕ ਦੇ ਵਿੱਚ ਸਮੇਟ ਕੇ ਰੱਖੀ ਹੋਈ, ਹਵਾ ਕੱਢ ਕੇ ਉਹਦੀ ਜੋ ਵੀ ਉਹਦੇ ਵਿੱਚ, ਤੇ ਮੋਟਰਾਂ ਲਾ ਕੇ ਰੱਖੀਆਂ ਹੋਈਆਂ, ਕੁਛ ਜਾਂਦੀਆਂ ਵਾ।
ਠੀਕ ਹੈ। ਹਾਂ ਹਾਂ। ਅੱਛਾ।
ਚਲੋ ਆਪਾਂ ਕਿਉਂ ਕਿ ਪਰ ਜ਼ਿਆਦਾ ਕੰਮ ਸਰਕਾਰਾਂ ਨਾਲੋਂ, ਪ੍ਰਸ਼ਾਸਨ ਨਾਲੋਂ ਦੂਜਾ ਆਪਣਾ ਸੰਸਥਾਵਾਂ ਜਿਹੜੀਆਂ ਉਹ ਕਰ ਰਹੀਆਂ। ਆਪਾਂ ਕਿਸੇ ਪਾਰਟੀ ਦੇ ਵਿਰੋਧ 'ਚ ਨਹੀਂ ਆ, ਪਰ ਵੇਖੋ ਤੁਸੀਂ ਵੀ ਹਾਂ ਪਾਰਟੀਆਂ ਉਦੋਂ ਕਿਉਂ ਸਾਨੂੰ ਵੇਖਣ ਨੂੰ ਮਿਲਦੀਆਂ ਵਾ ਵੀ ਜਦੋਂ ਲੋਕ ਡੁੱਬੇ ਹੁੰਦੇ ਆ ਉਦੋਂ।
ਹਾਂ ਹਾਂ।
ਸਿਰਫ ਸਾਨੂੰ ਇਹ ਨਹੀਂ ਮੈਂ ਕਹਿੰਦਾ ਵੀ ਉਦੋਂ ਵੇਖਣ ਨੂੰ ਮਿਲਦੀਆਂ ਵਾ ਤੇ ਉਹ ਆ ਕੇ ਲੋਕਾਂ ਦੀ ਮੱਤ ਬੜੀ ਕਰਦੀਆਂ, ਕਿਸੇ ਨੇ ਮੱਤ ਨਹੀਂ ਕੀਤੀ।
ਹੂੰ ਹੂੰ
ਆ ਕੇ ਮੈਂ ਉੱਥੋਂ ਲੈ ਕੇ ਇੱਥੋਂ ਤੱਕ ਆ ਕੇ ਫੋਟੋ ਖਿਚਾ ਕੇ ਪਾਣੀ ਦੇ ਸਾਹਮਣੇ ਵੀ ਹਾਂ ਚਲੋ ਐਲਾਨ ਕਰਤਾ, ਪਰ ਜਦੋਂ ਸਾਨੂੰ ਕੁਛ ਮਿਲੂਗਾ ਰਾਹਤ ਦੀ ਸਾਹ ਤੇ ਉਦੋਂ ਹੀ ਆਊਗੀ ਸਾਨੂੰ।
ਹਾਂ
ਸਾਨੂੰ ਮਿਲਿਆ ਹੀ ਕੁਛ ਨਹੀਂ, ਲੋਕ ਰੁੜਨ ਦਏ ਆ, ਲੋਕਾਂ ਦੇ ਜਿਹੜੇ ਡੰਗਰ ਰੁੜ ਗਏ ਆ।
ਹਾਂ।
ਤੁਸੀਂ ਵੇਖੋ ਵੀ ਸ਼ੈੱਡ ਪਾਇਆ ਹੋਇਆ ਕਿੱਡਾ ਵੱਡਾ, ਉਹ ਘਰ ਆ,
ਬਿਲਕੁਲ ਬਿਲਕੁਲ। ਕਿੰਨੇ ਡੰਗਰ ਹੋਣਗੇ ਉੱਥੇ? ਹਾਂ
ਘੱਟੋ ਘੱਟ ਵੀ ਜਿਹਦਾ ਸ਼ੈੱਡ ਆ ਉਹਦੇ 30-35 ਡੰਗਰ ਤੇ ਹੋਣਗੇ ਨਾ।
ਬਿਲਕੁਲ।
ਉਹਦੇ ਘਰ ਹੀ ਬਣਾ ਕੇ ਬੈਠੇ ਆ ਜੀ।
ਉਹ ਤੇ ਲੋਕ ਤੇ ਮਤਲਬ ਕਿ ਮਰਨ ਦਏ ਆ। ਉਹ ਤੇ ਆਂਦੇ ਵੀ ਜਾਂ ਤੇ ਸਾਨੂੰ, ਜਾਂ ਤੇ ਸਾਡੀ ਕੋਈ ਬਾਂਹ ਫੜ ਲੇ ਤੇ ਜਾਂ ਸਾਡੀਆਂ ਜ਼ਮੀਨਾਂ ਐਕਵਾਇਰ ਕਰ ਲੇ, ਵੀ ਸਾਨੂੰ ਉਹ ਚੀਜ਼ ਦਾ ਹੋਵੇ ਹੀ ਨਾ ਡਰ ਵੀ ਸਾਡੀ ਜ਼ਮੀਨ ਆ ਜਾਣੀ ਆ।
ਹਾਂ
ਹੁਣ ਦਰਿਆ ਇੰਨੇ ਥਾਂ ਤੁਸੀਂ ਵੇਖੋ ਕਿੱਥੋਂ ਤੱਕ ਦਰਿਆ ਵਗਣ ਦਿਆ।
ਆ ਜਾਣੀ। ਐਦੂ ਤਾਂ ਮਤਲਬ 5-6 ਕਿਲੋਮੀਟਰ ਗਾਹਾਂ ਦਰਿਆ ਦੀ ਜ਼ਮੀਨ।
ਦਰਿਆ ਦੀ ਜ਼ਮੀਨ ਤੇ ਵੀਰ ਜੀ ਇੱਥੇ ਲੋਕਾਂ ਦੀਆਂ ਫਸਲਾਂ ਸੀਗੀਆਂ, ਇਹ ਤੇ ਮਾਰੀ ਉੱਥੋਂ ਸਭ ਸਰਕਾਰੀ ਰੇਤ ਨਿਕਲਦੀ ਹੁੰਦੀ ਸੀ।
ਹਾਂ ਠੀਕ ਹੈ।
ਉਹ ਸਭ ਉਹੜੀ ਨੋਚ ਤੇ ਖਲੋ ਕੇ ਵੇਖਣਾ ਸੀ, ਜਦੋਂ ਇੱਥੇ ਹੀ ਵੇਖਦੇ ਹੁੰਦੇ ਸੀ, ਉੱਥੇ ਸਭ ਸਰਕਾਰੀ ਰੇਤ ਨਿਕਲਦੀ ਹੁੰਦੀ, ਟਿੱਪਰ ਚੱਲਦੇ ਹੁੰਦੇ ਸੀਗੇ, ਟਿੱਪਰ ਚੱਲਦੇ ਸਰਕਾਰ ਦੇ ਟਿੱਪਰ ਪਾਣੀ ਦੇ ਵਿੱਚ ਪਹੁੰਚ ਜਾਂਦੇ ਆ।
ਹਾਂ ਹੂੰ ਠੀਕ ਹੈ। ਹਾਂ
ਤੇ ਹੁਣ ਜਦੋਂ ਪਾਣੀ ਦੇ ਵਿੱਚ ਹੜ੍ਹ ਆਏ, ਲੋਕ ਡੁੱਬਣ ਦੇ, ਉਦੋਂ ਸਰਕਾਰ ਨਹੀਂ ਪਹੁੰਚਦੀ। ਉਦੋਂ ਉਹਨਾਂ ਦੇ ਟਿੱਪਰ ਕਿੱਥੇ ਆ, ਉਦੋਂ ਉਹਨਾਂ ਦੀਆਂ ਬੋਟ ਕਿੱਥੇ ਆ? ਉਹ ਜਦੋਂ ਸਰਕਾਰ ਨੂੰ ਜਿੱਥੋਂ ਪੈਸਾ ਮਿਲਣਾ ਨਾ, ਸਰਕਾਰ ਉੱਥੇ ਪਹੁੰਚੂਗੀ।
ਹਾਂ ਹਾਂ ਹਾਂ
ਜਿੱਥੇ ਆਮ ਬੰਦਾ ਮਰੂਗਾ ਨਾ, ਉੱਥੇ ਸਰਕਾਰ ਨਹੀਂ ਪਹੁੰਚਦੀ। ਸਿਰਫ ਜਦੋਂ ਵੋਟ ਆਉਣੀ ਆ, ਸਿਰਫ ਇਹ ਬਾਪੂ ਜੀ ਦੇ ਗੋਡੇ ਉਦੋਂ ਪਤਾ ਲੱਗਣੇ ਆ ਵੀ ਬਾਪੂ ਜੀ ਦੇ ਗੋਡੇ ਪੈਰੀ ਹੱਥ ਲਾ ਕੇ ਵੋਟ ਲੈਣੀ ਆ, ਤੇ ਮਾਵਾਂ ਦੀਆਂ ਆ ਮਾਤਾ ਤੂੰ ਮੇਰੀ ਮਾਤਾ ਵਾ, ਤੂੰ ਮੈਨੂੰ ਵੋਟ ਪਾ ਦੇ।
ਹਾਂ। ਬਿਲਕੁਲ।
ਉਦੋਂ ਇੱਕ ਪਾਰਟੀ ਨਹੀਂ, ਇੱਕ ਪਾਰਟੀ ਨਹੀਂ, ਹਰੇਕ ਪਾਰਟੀ, ਹਰੇਕ ਪਾਰਟੀ।
ਜਾਂ ਹਜ਼ਾਰ ਵਾਲਾ ਕੁਛ, ਹਾਂ ਹਾਂ। ਹਰੇਕ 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 ਦਾ ਇਹ ਹਾਲ।
ਮੈਂ ਕਿਸੇ ਦੇ ਵਿਰੋਧ 'ਚ ਨਹੀਂ ਆ, ਕਿਉਂਕਿ ਮੈਂ ਜਦੋਂ ਦੀ ਹੋਸ਼ ਸੰਭਾਲੀ ਆ ਸਾਡੀ ਬਾਂਹ ਨਹੀਂ ਫੜੀ ਕਿਸੇ ਨੇ ਵੀ।
ਹਾਂ ਹਰੇਕ ਦਾ ਇਹ ਹਾਲ ਆ। ਹਾਂ ਹਾਂ ਹਾਂ, ਕਿਉਂਕਿ ਤੁਹਾਡੇ ਤਾਂ ਹਰ ਹਰ ਸਰਕਾਰ ਵਾਲੀ ਆਏ ਆ ਨਾ ਹਰ ਤਾਂ।
ਜਦੋਂ ਵੇਖੋ 19 ਆ, 23 ਆ, 25 ਆ, ਐਰਕੀ ਤੇ ਹੱਦ ਹੀ ਹੋ ਗਈ ਪਾਣੀ ਦੀ।
ਹਾਂ ਹਾਂ। ਹੂੰ ਹੂੰ
ਇੰਨਾ ਪਾਣੀ ਤੁਸੀਂ ਵੇਖੋ ਵੀ ਲੋਕਾਂ ਨੇ ਇਹ ਸੋਚ ਕੇ ਹੈਰਾਨੀ ਆਉਂਦੀ ਆ ਵੀ ਸਰਵਾਈਵ ਕਿਵੇਂ ਕਰਨਾ ਲੋਕਾਂ ਨੇ।
ਹੂੰ।
ਮੈਂ ਅੱਜ ਆਪਦੀ 2-2.5 ਕਰੋੜ ਦੀ ਕੋਠੀ 'ਚ ਬਹਿ ਕੇ 52 ਇੰਚ, 60 ਇੰਚ, 72 ਇੰਚ ਦੀ LCD ਤੇ ਵੇਖਣ ਦਿਆਂ ਵਾਂ, ਹਾਂ ਵੀ ਪਾਣੀ ਆਉਣ ਦਿਆ, ਮੈਂ ਉਹ ਚੀਜ਼ ਫੀਲ ਨਹੀਂ ਕਰ ਸਕਦਾ? ਮੇਰੀ ਇੱਥੇ 10 ਕਿੱਲੇ ਜ਼ਮੀਨ ਆ, ਮੈਂ ਉਹਨੂੰ ਰੋਜ਼ ਆਉਣਾ ਪਾਣੀ ਲਾਉਣ। ਇੱਕ ਦਿਨ ਮੈਂ ਘਰੇ ਗਿਆ, ਰਾਤ ਪਈ, ਸਵੇਰੇ ਮੈਂ ਆ ਕੇ ਵੇਖਿਆ ਤੇ ਪਾਣੀ ਪਾਣੀ, ਫਸਲ ਮੇਰੀ ਵਿਖਣ ਨਹੀਂ ਦੀ। ਉਹ ਜੱਟ ਦੇ ਦਿਲ ਤੇ ਹੱਥ ਰੱਖ ਕੇ ਵੇਖੋ, ਉਹ ਜੱਟ ਦੇ ਅੰਦਰ ਵੜ ਕੇ ਨਹੀਂ ਕੋਈ ਵੇਂਦਾ, ਉਹਦਾ ਢਿੱਡ ਨਹੀਂ ਕੋਈ ਫਰੋਲਦਾ ਵੀ ਤੂੰ ਕੀ ਕੀ ਸਰਵਾਈਵ ਕਰਨ ਦਿਆ।
ਇੱਕ ਗੱਲ ਹੋਰ ਆ, ਜਿਵੇਂ ਤੁਸੀਂ ਕਹਿੰਦੇ ਸਰਕਾਰ ਦੇ ਟਿੱਪਰ ਆਉਂਦੇ ਨੇ, ਜੇ ਤੁਸੀਂ ਇੱਥੇ ਕਿਤੇ ਪਰਾਲੀ ਨੂੰ ਅੱਗ ਲਾਉਂਦੇ ਹੋਵੋਗੇ, ਸਰਕਾਰ ਦੇ ਸੈਟੇਲਾਈਟ ਆ ਜਾਂਦੇ ਨੇ, ਅੱਜ ਨਹੀਂ ਆਉਂਦੇ?
ਚਲੋ ਮੈਂ ਨਾ ਮੈਂ ਇੱਕ ਛੋਟੀ ਜਿਹੀ ਸਟੇਟਮੈਂਟ ਵੇਖਣ ਦਿਆ ਸੀਗਾ ਮੋਦੀ ਸਾਹਿਬ ਦੀ, ਆਪਣੇ ਪ੍ਰਧਾਨ ਮੰਤਰੀ ਹੈ, ਬਹੁਤ ਸਤਿਕਾਰਯੋਗ ਆ।
ਹਨਾ, ਸੈਟੇਲਾਈਟ ਦੇ ਪਰ ਹਾਂ ਹਾਂ ਹਾਂ
ਮੈਂ ਉਹਨਾਂ ਦੀ ਸਟੇਟਮੈਂਟ ਵੇਖਣ ਦਿਆ, ਆਂਦੇ ਸੀ ਵੀ ਮੈਂ ਬੱਦਲ ਆ ਗਏ, ਕੁਛ ਨਹੀਂ, ਮੈਂ ਜਾਣਾ ਸੀ ਕਿਤੇ, ਮੈਂ ਉਡਾਨ ਨਹੀਂ ਭਰ ਸਕਿਆ।
ਹਾਂ
ਤੇ ਉੱਥੇ ਮੈਂ ਇੱਕ ਚੀਜ਼ ਵੇਖੀ ਵੀ ਇਹ ਚੀਜ਼ ਦਾ ਆਪਾਂ ਫਾਇਦਾ ਚੁੱਕ ਸਕਦੇ, ਰਡਾਰ ਕੰਮ ਨਹੀਂ ਕਰੂਗਾ। ਕਿੱਡੀ ਨਾਨ ਸੀਰੀਅਸ ਗੱਲ ਆ ਵੀ ਬੱਦਲ ਆ ਗਏ, ਰਡਾਰ ਕੰਮ ਨਹੀਂ ਕਰੂਗਾ। ਜਿੱਦਣ ਜੱਟ ਦੀ ਪਰਾਲੀ ਨੂੰ ਅੱਗ ਲੱਗਦੀ ਆ ਤੇ ਉਦਣ ਰਡਾਰ ਤੇ ਕਿੱਥੋਂ ਵੀ ਚੰਡੀਗੜ੍ਹੋਂ ਬੰਦੇ ਆ ਜਾਂਦੇ ਆ, ਦਿੱਲੀਓਂ ਬੰਦੇ ਆ ਜਾਂਦੇ ਆ ਵੀ ਤੂੰ ਅੱਗ ਲਾਈ ਆ, ਉਹ ਤੇ ਉਦੋਂ ਪਰਚਾ ਕੀਤਾ ਜਾਂਦਾ ਵਾ। ਤੇ ਹੁਣ ਤੇ ਚਲੋ ਸਰਕਾਰਾਂ ਦਾ ਇਹ ਵੀ ਬਹੁਤ ਵਧੀਆ ਕੰਮ ਹੋ ਗਿਆ, ਸੌਖੇ ਹੋ ਗਈ ਸਰਕਾਰ ਵੀ ਸਾਰੀ ਸੌਖੀ ਹੋ ਗਈ ਆ ਵੀ ਜਿਹੜੀ ਫਸਲ ਵੱਢ ਕੇ ਜੱਟ ਨੇ ਅੱਗ ਲਾਉਣੀ ਸੀ, ਉਹ ਫਸਲ ਹੀ ਮੁਕਾਤੀ ਇਹਨਾਂ ਨੇ। ਉਹ ਦਾਣੇ ਦੀ ਆਸ ਨਹੀਂ ਉਹਨੂੰ ਤੇ ਅੱਗ ਤੇ ਬਹੁਤ ਦੂਰ ਦੀ ਗੱਲ ਆ। ਤੇ ਵੇਖੋ ਅੱਗ ਸਾਨੂੰ ਵਿਖ ਜਾਂਦੀ ਆ, ਅੱਜ ਅੱਗ ਤੋਂ ਜ਼ਿਆਦੀ ਲਪਟ ਪਾਣੀ ਦੀ ਕਿਤੇ ਦੂਰ ਤੱਕ ਵਿਖੰਦੀ ਆ ਆਪਾਂ ਨੂੰ। ਅੱਜ ਸਰਕਾਰ ਨੂੰ ਰਡਾਰ ਨਹੀਂ ਵਿਖਦੀ, ਸਭ ਪਤਾ ਲੱਗਦਾ ਵਾ। ਸਾਡੇ ਅੱਜ ਪੰਜਾਬ ਤੇ ਕਰਜ਼ਾ ਹੀ ਇੰਨਾ ਹੋ ਗਿਆ ਦੇ ਨਾਲ ਕਿਤੇ ਪਾਣੀ ਰੋਕ ਲੈਣਗੇ ਜਾਂ ਚੁੱਕ ਕੇ ਲੈ ਆਉਣਗੇ। ਉਹਦੀ ਲਿਮਟ ਹੀ 6 ਜਣੇ ਬਹਿਣਾ, 5 ਜਣੇ ਬਹਿਣੇ ਆ, ਇੱਕ ਪਾਇਲਟ ਹੋਊਗਾ, 3 ਰੈਸਕਿਊ ਵਾਲੇ ਹੋਣਗੇ। ਇੱਕ ਪਰਿਵਾਰ ਨੂੰ ਕੱਢਣ ਵਾਸਤੇ ਉਹਦੇ ਵਿੱਚ ਮੰਨ ਲਓ 2 ਲੱਖ ਦਾ ਤੇਲ ਮਚਾ ਕੇ 3 ਬੰਦੇ ਕੱਢੇ ਆ, ਉਹ ਤੁਸੀਂ 2-2 3-3 ਲੱਖ ਦੀਆਂ ਬੋਟਾਂ ਘੱਲੋ ਇੱਥੇ ਤੇ ਉਹੋ ਹੀ 5-5 7-7 ਬੰਦੇ ਉਹਦੇ 'ਚ ਆਉਣ।
ਨਿਕਲਣਾ।
ਕਿੱਡੀ ਇਹਨਾਂ ਦੀ ਨੌਨ ਸੀਰੀਅਸ, ਇਹਨਾਂ ਦਾ ਦਿਮਾਗ ਨਹੀਂ ਕੰਮ ਕਰਦਾ ਪ੍ਰਸ਼ਾਸਨ ਦਾ।
ਇੱਕ ਚੀਜ਼ ਹੋਰ, ਜਿਵੇਂ ਅੱਜ ਹਰਿਆਣਾ ਆਪਦੇ ਲੋਕਾਂ ਦੇ ਨਾਲ ਖੜ ਗਿਆ, ਹਰਿਆਣਾ ਖੜ ਗਿਆ ਵੀ ਯਾਰ ਪਾਣੀ ਸਾਨੂੰ ਨਹੀਂ ਚਾਹੀਦਾ, ਤੁਹਾਨੂੰ ਨਹੀਂ ਲੱਗਦਾ ਵੀ ਜਦੋਂ ਪਾਣੀ ਫਿਰ ਮੰਗਣਗੇ ਗਾਂਹ ਨੂੰ ਪੰਜਾਬ ਨੂੰ ਵੀ ਖੜਨਾ ਚਾਹੀਦਾ, ਫਿਰ ਮੇਰੇ ਵੀ ਕਿਸਾਨਾਂ ਨੂੰ ਪਾਣੀ ਚਾਹੀਦਾ, ਅਸੀਂ ਨਹੀਂ ਦਿੰਦੇ ਹੁਣ?
ਵੇਖੋ ਜੀ, ਜਿੱਦਾਂ ਹਰਿਆਣੇ ਦੀ ਆਪਾਂ ਗੱਲ ਕੀਤੀ ਆ, ਸੈਣੀ ਸਾਹਿਬ ਆਉਂਦੇ ਆ,
ਹਾਂ ਹਾਂ
ਉਹਨਾਂ ਨੇ GST ਇੰਨੀ ਕਰਤੀ ਆ, ਚਲੋ ਉੱਥੋਂ ਕਲੈਕਟ ਕਰਕੇ ਉਹ 'ਤੇ ਕਰਜ਼ਾ ਨਹੀਂ ਕੋਈ ਐਡਾ ਖਾਸ ਹੈਗਾ ਕੋਈ, ਤੇ ਉਹ 30-35 ਲੱਖ ਦੀ, 50 ਲੱਖ ਦੀ ਫੋਰਚੂਨਰ ਤੇ ਆਉਂਦਾ ਵਾ।
ਹਾਂ
ਸਾਡੇ ਮਾਨ ਸਾਹਿਬ ਪੰਜਾਬ ਤੇ ਮੇਰੇ ਹਿਸਾਬ ਨਾਲ 2.5 ਲੱਖ ਕਰੋੜ ਦਾ ਕਰਜ਼ਾ ਵਾ, 3 ਲੱਖ ਤੋਂ ਵੀ ਪਾਰ ਹੋ ਗਿਆ ਵਾ।
3 ਲੱਖ ਤੋਂ ਵੀ ਪਾਰ ਹੋ ਗਿਆ। ਹਾਂ
ਤੇ ਇਹ 2.5-2.5 ਕਰੋੜ ਦੀਆਂ ਦੋ ਲੈਂਡ ਕਰੂਜ਼ਰਾਂ 'ਚ ਆਉਂਦੇ ਆ ਤੇ ਅੱਗੇ ਕਾਫਲਾ ਐਵੇਂ ਹੁੰਦਾ ਵਾ ਬਸ ਵੀ ਕਿੰਨਾ ਕਿੰਨਾ ਟਾਈਮ ਲੋਕਾਂ ਨੂੰ ਖੜਨਾ ਪੈਂਦਾ ਵਾ। ਅੱਜ ਉਹ ਲੈਂਡ ਕਰੂਜ਼ਰਾਂ ਕਿੱਥੇ ਆ? ਅੱਜ ਤੇ ਤਾਮਿਲਨਾਡੂ ਚਲ ਗਏ ਆ, ਸਾਂਬਰ ਇਡਲੀ ਖਾਣ, ਡੋਸਾ ਖਾਣ ਚਲ ਗਏ ਆ।
ਹਾਂ
ਅੱਜ ਲੋਕ ਨਹੀਂ ਵਿਖੇ ਇਹਨਾਂ ਨੂੰ? ਕੁਛ ਹੈਗੇ ਵੀ ਆ ਨੁਮਾਇੰਦੇ ਸਰਕਾਰ ਦੇ ਜਿਹੜੇ ਚੁਣੇ ਹੋਏ ਆ ਨਾ ਲੋਕਾਂ ਦੇ।
ਤਾਂ ਲੱਗਦਾ ਵੀ ਜਿਵੇਂ ਹੁਣ ਹਰਿਆਣਾ ਖੜਾ, ਫਿਰ ਪੰਜਾਬ ਨੂੰ ਵੀ ਖੜਨਾ ਚਾਹੀਦਾ ਆਪਦੇ ਪੰਜਾਬ ਵੀ ਜਦੋਂ ਪਾਣੀ ਮੰਗਣਗੇ ਫਿਰ ਖੜਨ, ਵੀ ਉਦੋਂ ਤੁਸੀਂ ਲਿਆਉਣ ਅਸੀਂ ਦਿੰਦੇ।
ਨਹੀਂ, ਜਿਹੜਾ ਅਸਲੀ ਪੰਜਾਬ ਉਹ ਖੜਾ ਵਾ ਲੋਕਾਂ ਨਾਲ।
ਹਾਂ
ਅਸਲੀ ਪੰਜਾਬ ਕਿਹੜਾ ਵਾ? ਜਿਹੜਾ ਲੋਕਾਂ ਨਾਲ ਖੜਦਾ, ਅਸੀਂ ਤੇ ਉਹਨੂੰ ਅਸਲੀ ਪੰਜਾਬ ਕਵਾਂਗੇ। ਅੱਜ ਵਾਰਿਸ ਪੰਜਾਬ ਦੇ ਜਿਹੜੇ ਆ ਟੀਮ ਆ, ਉਹ ਖਲੋਤੀ ਹੋਈ ਹੈ ਲੋਕਾਂ ਨਾਲ। ਜਿਹੜੇ ਸੰਸਥਾਵਾਂ ਵਾ ਉਹ ਖਲੋਤੀਆਂ ਹੋਈਆਂ, ਮਨੁੱਖਤਾ ਦੀ ਸੇਵਾ ਵਾਲੇ ਖਲੋਤੇ ਹੋਏ ਆ ਲੋਕਾਂ ਨਾਲ। ਅਸਲੀ ਪੰਜਾਬ ਤੇ ਉਹ ਆ। ਅਸਲੀ ਪੰਜਾਬ ਅਸੀਂ ਸਰਕਾਰਾਂ ਨੂੰ ਥੋੜ੍ਹੀ ਆਖਾਂਗੇ। ਜੇ ਸਰਕਾਰਾਂ ਅਸਲੀ ਪੰਜਾਬ ਉਹ ਸਰਕਾਰਾਂ ਨੂੰ ਅਸਲੀ ਪੰਜਾਬ ਦੇ ਸਰਕਾਰ ਕਵਾਂਗੇ ਜਿਹੜੀ ਅੱਜ ਉਹ MLA, ਉਹ ਇਹਨਾਂ ਦੇ MP, ਉਹ ਸਰਕਾਰ ਦੇ ਇਹਨਾਂ ਦੇ ਜਨਤਾ ਦੇ ਚੁਣੇ ਹੋਏ ਜਿਹੜੇ ਨੁਮਾਇੰਦੇ ਜਿਹੜੇ ਸਰਕਾਰ 'ਚ ਬੈਠੇ ਹੋਏ ਆ, ਉਹਨਾਂ ਨੂੰ ਚਾਹੀਦਾ ਵਾ ਵੀ ਅੱਜ ਸ਼ਾਰਟਸ ਪਾ ਕੇ ਇੱਥੇ ਆਉਣ, ਵੇਖਣ ਬੋਰਡ 'ਚ ਬਹਿ ਕੇ ਵੀ ਹਾਂ ਵੀ ਕਿਹੜਾ ਜੱਟ ਕਿਸ ਤਰ੍ਹਾਂ ਫਸਿਆ ਵਾ, ਫਿਰ ਪਤਾ ਲੱਗੇ ਇਹਨਾਂ ਦੇ ਦਿਲ ਤੇ ਹੱਥ ਰੱਖ ਕੇ ਵੇਖਣ ਵੀ ਕੀ ਬੀਤਣ ਡਈ ਇਹਨਾਂ ਦੇ। ਮਾਤੜ ਜੱਟ, ਉਹਨੂੰ ਉਹਦੀਆਂ ਅੱਖਾਂ ਨਮ ਰਹਿੰਦੀਆਂ 24 ਘੰਟੇ ਵੀ ਮੇਰੀ ਫਸਲ ਗਈ, ਮੇਰਾ ਘਰ ਗਿਆ। ਕਿਸੇ ਨੇ ਕੋਈ ਆਪਦੀ ਧੀ ਦਾ ਵਿਆਹ ਕਰਨਾ ਵਾ, ਕਿਸੇ ਨੇ ਪੁੱਤ ਨੂੰ ਆਪਦੇ ਨੂੰ ਪੜ੍ਹਾਉਣਾ, ਕਿਸੇ ਨੇ ਧੀ ਨੂੰ ਪੜ੍ਹਾਉਣਾ ਵਾ, ਆਪਦੇ ਫਿਊਚਰ ਪਲਾਨਸ ਹੁੰਦੇ ਆ ਕਈ। ਜਿਹੜੀ ਸੋਚ ਕੇ ਅਸਲ 'ਚ ਹੁਣ ਵਾਲੀ ਜਿਹੜੀ ਲਾਸਟ ਵਾਲੀ ਪੀੜ੍ਹੀ ਜਿਹੜੀ ਹੁਣ ਚੱਲੀ ਆ, ਹੁਣ ਜਿਹੜੀ ਨਵੀਂ ਪੀੜ੍ਹੀ ਆ ਉਹ ਪੜ੍ਹੀ ਆ ਥੋੜ੍ਹੀ, ਜਿਹਨੂੰ ਪਤਾ ਵਾ ਕੀ ਆ। ਪਹਿਲੀ ਪੀੜ੍ਹੀ ਜਿਹੜੀ ਹੈ ਸਾਰੀ ਜਜ਼ਬਾਤਾਂ ਤੇ ਕੰਮ ਕਰਦੀ ਸੀ, ਇਹਨਾਂ ਦੇ ਜਜ਼ਬਾਤ ਜੀਂਦੇ ਸੀਗੇ ਵੀ ਅਸੀਂ ਜਿਹੜੇ ਲੋਕ ਆ, ਲੋਕਾਂ ਨੂੰ ਅਸੀਂ ਵੀ ਮੇਰੇ ਧੀ ਪੁੱਤ ਆ, ਮੈਂ ਧੀ ਪੁੱਤ ਲਈ ਸੋਚਣਾ ਵਾ। ਬਾਹਰਲੇ ਜੋ ਆਪਾਂ ਫੋਰਨ ਕਲਚਰ ਆ ਨਾ ਜਿਹੜਾ
ਵੀ ਹੈ ਨਾ ਬਾਈ, ਫਿਰ ਜਿਵੇਂ ਹੁਣ ਇਹ ਜ਼ਮੀਨਾਂ ਦੇ ਮਾਲਕ ਹੋ ਤੁਸੀਂ ਲੋਕ, ਜੇ ਬਜ਼ੁਰਗ ਨੇ, ਫਿਰ ਮਤਲਬ ਤੁਸੀਂ ਤਾਂ ਮਾਲਕ ਹੁੰਦੇ ਹੋ ਵੀ ਤੁਸੀਂ ਤਾਂ ਫਿਰ ਦਿਹਾੜੀਦਾਰਾਂ ਦੇ ਬਰਾਬਰ ਹੋ।
ਵੀਰ ਜੀ ਮਾਲਕ ਅਸੀਂ ਕਦੋਂ ਮਾਲਕ ਆ?
ਹਾਂ।
ਮਾਲਕ ਤੇ ਸਰਕਾਰ ਆ। ਆ ਕਿੰਨਾ ਏਰੀਆ ਹੋਊਗਾ?
ਹਾਂ।
ਜਦੋਂ ਮੈਂ ਤੇ ਮਾਲਕ ਫੇਰ ਹੋਵਾਂ ਨਾ, ਜੇ ਮੇਰੀ ਪੈਲੀ ਦੇ ਵਿੱਚ ਕੋਈ ਆਵੇ, ਜੋ ਜਿਹੜੀ ਵੀ ਚੀਜ਼ ਆ, ਸਰਕਾਰ ਇਹ ਰੂਲ ਆ, ਪਾਲਿਸੀ ਆ, ਗਵਰਨਮੈਂਟ ਪਾਲਿਸੀ ਆ ਵੀ ਜੇ ਮੰਨ ਲਓ ਸਾਡੀ ਮਾਲਕੀ ਜ਼ਮੀਨ ਆ, ਉਹਦੇ 3 ਜਾਂ 6 ਫੁੱਟ ਦੇ ਅੰਦਰ ਥੱਲਿਓਂ ਜੇ ਕੋਈ ਚੀਜ਼ ਲੱਭਦੀ ਆ, ਉਹਦੇ ਤੇ ਸਰਕਾਰ ਦਾ ਹੱਕ ਆ।
ਬਿਲਕੁਲ। ਹਾਂ।
ਤਾਂ ਕਰਕੇ ਪਾਣੀ ਤੇ ਬਿੱਲ ਲੱਗਦਾ ਵਾ, ਮੋਟਰਾਂ ਤੇ ਬਿੱਲ ਲੱਗਦੇ ਆ। ਚਲੋ ਆਹ ਤੇ ਬਹੁਤ ਜਿਹੜੀ ਆ ਤੇ ਜੱਟਾਂ ਨੇ ਉਹ ਮਰ ਜਾਣਾ ਸੀ ਜੇ ਆ ਮੋਟਰਾਂ ਦੇ ਬਿੱਲ ਲੱਗ ਜਾਂਦੇ, ਵੀ ਕਿੱਥੋਂ ਫਸਲ ਤੇ ਹੁੰਦੀ ਨਹੀਂ ਤੇ ਬਿੱਲ ਆਈ ਜਾਣਾ ਸੀਗਾ। ਪਰ ਜੇ ਸਾਡੀ ਪੈਲੀ ਦੇ ਵਿੱਚ ਮੰਨ ਲਓ ਇੰਨਾ ਪਾਣੀ ਇੰਨੇ ਵਹਾਅ ਨਾਲ ਵਗਣ ਦਿਆ ਵਾ, ਇੱਥੇ ਮੰਨ ਲਓ ਰੇਤ ਪੈ ਗਈ 6-6 ਫੁੱਟ, ਜੱਟ ਉਹ ਨਹੀਂ ਕੱਢ ਸਕਦਾ ਆਪਦਾ। ਉਹ 6500 ਖਰਾਬਾ ਮਿਲਿਆ। ਮੰਨ ਲਓ ਇੱਕ ਜੱਟ ਦੀ ਪੈਲੀ 'ਚ ਉਹਦੇ 1 ਏਕੜ ਦੇ ਵਿੱਚ ਰੇਤ ਪੈ ਗਈ ਹੈ 6-6 ਫੁੱਟ, ਉਹ ਵੇਚ ਕੇ ਆਪਦਾ ਗੁਜ਼ਾਰਾ ਕਰੂਗਾ, ਆਪਦੀ ਫਸਲ ਜੋਗੇ ਪੈਸੇ ਵੀ ਨਿਕਲਣਗੇ ਉੱਤੋਂ, ਉਹ ਆਪਦੀ ਜ਼ਮੀਨ ਵੀ ਸਹੀ ਕਰ ਸਕਦਾ, ਕਣਕ ਫਸਲ ਆਉਣ ਵਾਲੀ ਲਾ ਸਕਦਾ। ਪਰ ਨਹੀਂ, ਉਹ ਉੱਤੇ ਸਰਕਾਰ ਦਾ ਹੱਕ ਆ ਤੇ ਜਿਹੜਾ ਪਾਣੀ ਆ ਆਉਣੇ ਆ, ਹੜ੍ਹ ਆਉਣੇ ਆ, ਇਹ ਕਿਸਾਨਾਂ ਦੀ, ਇਹ ਕੁਦਰਤੀ ਕਰੋਪੀ ਆ। ਕੁਦਰਤੀ ਕਰੋਪੀ, ਰੱਬ ਵੀ ਜੱਟਾਂ ਵੈਰ ਪੈ ਗਿਆ ਵਾ ਤੇ ਸਰਕਾਰ ਦੇ ਪਹਿਲਾਂ ਹੀ ਪਈ।
ਹਾਲਾਤ ਨੇ ਉਹਨਾਂ ਲੋਕਾਂ ਦੇ। ਬਜ਼ੁਰਗ ਕਹਿੰਦੇ ਨੇ ਕਿ ਅਸੀਂ ਆਪਦੀਆਂ ਜ਼ਮੀਨਾਂ ਵੇਖਣ ਦੇ ਲਈ ਆਏ ਆ। ਬਾਈ ਨੇ ਬੜੀ ਚੰਗੀ ਤਰ੍ਹਾਂ ਦੇ ਨਾਲ ਸਭ ਕੁਝ ਸਮਝਾਇਆ ਕਿ ਅਸੀਂ ਸਿਰਫ ਉਦੋਂ ਆ ਜਦੋਂ ਹੜ੍ਹ ਦੀ ਮਾਰ ਪੈਂਦੀ ਆ। ਇਹ ਪਾਣੀ ਤੁਸੀਂ ਦੇਖ ਸਕਦੇ ਹੋ ਕਿਸ ਕਦਰ ਜਿਹੜਾ ਹੈਗਾ ਵਗ ਰਿਹਾ ਆ। ਇੱਧਰ ਫੱਤੇ ਵਾਲਾ ਪਿੰਡ, ਇੱਧਰਲੇ ਏਰੀਆ ਦੇ ਵਿੱਚ ਅਸੀਂ ਇਸ ਵੇਲੇ ਫਿਰਦੇ ਆ। ਇਹ ਜੀਰੇ ਦੇ ਫਿਰੋਜ਼ਪੁਰ ਦੇ ਉਧਰਲੇ ਪਿੰਡ ਆ ਜਾਂਦੇ ਨੇ, ਜੀਰੇ ਦੇ ਫਿਰੋਜ਼ਪੁਰ ਏਰੀਏ ਦੇ ਪਿੰਡ ਜਿਹੜੇ ਹੈਗੇ ਨੇ ਇਹ ਆ ਜਾਂਦੇ ਨੇ। ਉਹ ਕਹਿੰਦੇ ਨੇ ਕਿ ਜੇਕਰ ਨੋਚਾਂ ਬਣਾਈਆਂ ਜਾਣ ਤਾਂ ਉਸ ਤੋਂ ਬਾਅਦ ਸਾਡਾ ਬਚਾਅ ਹੋ ਸਕਦਾ, ਅਸੀਂ ਬਚ ਸਕਦੇ ਹਾਂ, ਪਰ ਸਰਕਾਰਾਂ ਦੇ ਵੱਲੋਂ ਐਸਾ ਕੁਝ ਕੀਤਾ ਨਹੀਂ ਜਾ ਰਿਹਾ। ਤੁਸੀਂ ਵਹਾਅ ਦੇਖ ਸਕਦੇ ਹੋ ਪਾਣੀ ਦਾ ਵਹਾਅ ਦੇਖੋ ਕਿਸ ਕਦਰ ਪਾਣੀ ਦਾ ਵਹਾਅ ਆ। ਤਾਂ ਹਜੇ ਜਿਵੇਂ ਆਪਾਂ ਕਹਿੰਦੇ ਵੀ ਘਟਣ ਘਟਣ ਦਾ ਨਾਮ ਤਾਂ ਬਹੁਤ ਦੂਰ ਦੀ ਗੱਲ ਆ, ਪਰ ਪਾਣੀ ਦਾ ਵਹਾਅ ਦੇਖ ਕੇ ਇੰਜ ਲੱਗਦਾ ਕਿ ਇਹਨੇ ਤਬਾਹੀ ਪਿੱਛੋਂ ਵੀ ਇਹ ਕਰਕੇ ਆਇਆ ਤੇ ਅੱਗੇ ਜਿੱਥੇ ਜਿੱਥੇ ਜਾਣਾ ਇਹਨੇ ਤਬਾਹੀ ਕਰਦਾ ਹੀ ਜਾਣਾ। ਜਿੰਨੇ ਪਿੰਡ ਇਹਦੇ ਰਾਹ ਦੇ ਵਿੱਚ ਆਉਣੇ ਆ ਸਭ ਪਿੰਡਾਂ ਨੂੰ ਮਲੀਆਮੇਟ ਕਰਦਾ ਜਿਹੜਾ ਇਹਨੇ ਤੁਰਿਆ ਜਾਣਾ। ਜਿੰਨੀਆਂ ਖੇਤ ਇਹਦੇ ਰਾਹ ਦੇ ਵਿੱਚ ਆਉਣੇ ਆ ਸਭਨਾਂ ਨੂੰ ਮਲੀਆਮੇਟ ਕਰਦਾ ਤੁਰਿਆ ਜਾਣਾ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।